ਹੁਣ ਇਹਨੂੰ ਇਸ ਤਰ੍ਹਾਂ ਨਾ ਉਜਾੜ ਤੋ ਮੈਂ ਆਪੇ ਕੋਈ ਨਹੀਂ ਮੈਂ ਆਪਣਾ ਖਰਚ ਆਪੇ ਕਰ ਲਾਂਗੀ। ਹੋਰ ਉਹ ਲੈਣੇ ਤੇ ਉਹਨੇ ਦੋ ਹੀ ਸੂਟ ਹੀ ਤੇ ਇੱਕ ਮੈਨੂੰ ਬੜਾ ਪਸੰਦ ਸੀ। ਹਾਂ ਕੋਈ ਨਹੀਂ ਤੇ ਮੈਂ ਇਹਨੂੰ ਆਪ ਹੀ ਲੈ ਕੇ ਦਿੱਤਾ ਸੂਟ। ਇਹ ਚ ਉਹਦੀ ਕੋਈ ਗਲਤੀ ਨਹੀਂ ਗਈ। ਹਾਂ ਚਲ ਕੋਈ ਨਹੀਂ ਤੂੰ ਲੈਤਾ ਚਲ ਹੁਣ ਉਹਨੂੰ ਕਹੇ ਸਾਬ ਵਗੇ ਰੱਖੇ ਪੈਸੇ। ਹੁਣ ਨਾ ਉਹ ਕਦੀ ਕਵੇ ਕੁਛ ਲਿਆ ਦੇ ਕਦੀ ਕੁਛ। ਉਹ ਨਹੀਂ ਦੀਦੀ ਪੈਸੇ ਤੇ ਚਲੋ ਹੁਣ ਜਿੱਤੇ ਵਰਤਨੇ ਉੱਥੇ ਵਰਤਨੇ ਹੀ ਆ ਤੇ ਨਾਲ ਹਾਂਜੀ ਹਾਂਜੀ ਔਰ ਪੂਰੀ ਲੇਬਰ ਟਾਈਮ ਸਰ ਪਹੁੰਚ ਜੇਗੀ ਤੂੰ ਚਿੰਤਾ ਨਾ ਲਾਓ ਸਵੇਰੇ ਹਾਂਜੀ ਹਾਂ ਮੈਂ ਸਾਰੇ ਬੰਦੇ ਇਕੱਠੇ ਕਰ ਲਏ ਆ ਤੇ ਸਵੇਰੇ ਪਹਿਲੇ ਟਾਈਮ ਹੀ ਕਰਦਾਗਾ ਮੈਂ ਐਲੋ ਫੜੋ ਮੈਂ ਨਾ ਤੁਹਾਨੂੰ ਬਾਅਦ ਫੋਨ ਕਰਦਾ ਤੇਰਾ ਦਿਮਾਗ ਖਰਾਬ ਆ ਆ ਕੀ ਕੀਤਾ ਈ ਜੋ ਕਰਨਾ ਹੀ ਉਹੀ ਕੀਤਾ ਵਾ ਇੱਥੇ ਸੁਟਿਆ ਇਹਨਾਂ ਨੂੰ ਤੁਹਾਨੂੰ ਨੇ ਹੀ ਆਂਦਿਆ ਸੁਟਿਆ ਤਾਂ ਠੀਕ ਆ ਇਹ ਕੀ ਕੀਤਾ ਈ ਮੈਂ ਤੈਨੂੰ ਤਾਂ ਲੈ ਕੇ ਦਿੱਤੇ ਆ ਕਿ ਸੂਟਣ ਵਾਸਤੇ ਲਮਾਰੀ 'ਚ ਰੱਖਣ ਨੂੰ ਸਾਹਮ ਕੇ ਉਹ ਮੈਨੂੰ ਨੇ ਸੂਟ ਚਾਹੀਦੇਗੇ ਸੂਟ ਨਹੀਂ ਲੈਣੇ ਸੂਟ ਹੁਣ ਕੀ ਹੋ ਗਿਆ ਤੈਨੂੰ ਉੱਥੇ ਤਾਂ ਤੂੰ ਕਹਿੰਦੀ ਮੈਨੂੰ ਸੂਟ ਹੀ ਬੜੇ ਪਸੰਦ ਆਏ ਆ ਤੇ ਹੁਣ ਤਾਂ ਮੈਨੂੰ ਪਸੰਦ ਆ ਉਹ ਦੀਦੀ ਤੁਹਾਡੀ ਜਿਹੜੀ ਵੱਡੀ ਭੈਣ ਉਹਨੇ ਪਵਾੜਾ ਪਾਇਆ ਅੱਧਰ ਹੁਣ ਉਹਨੂੰ ਕਾਹਦਾ ਪਵਾੜਾ ਪਾਤਾ ਨੇ ਕੀ ਗੱਲ ਸਾਡੇ ਕੋਲ ਪੈਸੇ ਕੀ ਆ ਗਏ ਲੱਗਦਾ ਉਹਦੇ ਕੋਲ ਵੇਖੇ ਨਹੀਂ ਜਾਂਦੇ ਕਦੀ ਕੋਈ ਗੱਲ ਕਦੀ ਕੋਈ ਗੱਲ ਕਦੀ ਕੋਈ ਗੱਲ ਕਰਕੇ ਰੱਖ ਜੰਦੀ ਆ ਕਦੀ ਇਹਨਾਂ ਨੂੰ ਹਿਸਾਬ ਨਹੀਂ ਆਂਦਾ ਜੇ ਮੈਂ ਕਿਹਾ ਵਾ ਕਿ ਮੈਂ ਪੈਸੇ ਦੇ ਦੇਨੀ ਆ ਤੂੰ 4000 ਲਓ ਭਾਂ 6000 ਦਿਓ ਫੇਰ ਕਹਿੰਦੇ ਟਿਪੜੋਂ ਦੀ ਡਿਗਰੀ ਦੇ ਕੀ ਗੱਲ ਕਹਿ ਨਹੀਂ ਸਕਦੀ ਚਲ ਪੈਸੇ ਦੇ ਦੋ ਤਾਂ ਮੈਂ ਲੈ ਆਂਦੀ ਆ ਇਹ ਗੱਲਾਂ ਬਣਾਉਂਦੀ ਕਦੀ ਗੱਲ ਹੋਈ ਯਾਰ ਹੋਇਆ ਕੀ ਆ ਸਿੱਧੀ ਖੋਲ ਕੇ ਗੱਲ ਕਰਿਆ ਕਰ ਮੇਨਾਂ ਨਾ ਤੂੰ ਹੁਮਕਮੇਰੀਆ ਨਾ ਪਾਇਆ ਕਰ ਆ ਸੂਟ ਲਿਆਂਦੇ ਸੀ ਨਾ ਮੈਂ ਤੁਹਾਨੂੰ ਕਿਹਾ ਸੀ ਨਾ ਪੈਨ ਜੋਗਾ ਲੈ ਲਓ ਪਰ ਉਹਨੂੰ ਪਸੰਦ ਨਹੀਂ ਆਣਾ ਤੇ ਮੈਂ ਤੈਨੂੰ ਕਿਹਾ ਹੀ ਨਾ ਕਿ ਦੀਦੀ ਨੂੰ ਸਾਡੀ ਪਸੰਦ ਆਪਣੀ ਪਸੰਦ ਦਾ ਲੈਣ ਤੇ ਸਭ ਤੋਂ ਵਧੀਆ ਵਾ ਤੇ ਉਹ ਚ ਕੀ ਗੱਲ ਹੋ ਗਈ ਤੇ ਤੂੰ ਕਿਹਾ ਨਹੀਂ ਦੀਦੀ ਨੂੰ ਕਿ ਦੀਦੀ ਤੁਸੀਂ ਆਪ ਲੈ ਆਓ ਉਹ ਕਿਆ ਵਾ ਕਿਆ ਵਾ ਕਿਆ ਐਹੀ ਤੇ ਗੱਲ ਉਹਨਾਂ ਨੂੰ ਸਮਝ ਨਹੀਂ ਆਂਦੀ ਉਹ ਮੇਰੀ ਸਫਾਈਆਂ ਦੇ ਹੰਦਾ ਕੀ ਫਾਇਦਾ ਵਾ ਵੇਖੋ ਜੀ ਪਹਿਲਾਂ ਤਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਦੀਦੀ ਸੁੱਧਰ ਗਈ ਆ ਪਰ ਮੈਨੂੰ ਹੁਣ ਤਾਂ ਥੋੜਾ ਥੋੜਾ ਜਿਹਾ ਲੱਗਾ ਲੱਗ ਗਿਆ ਕਿ ਦੀਦੀ ਨਹੀਂ ਸੁਧਰੀ ਅਜੇ ਤੇ ਦੀਦੀ ਨਾ ਸਾਡੀਆਂ ਜੜਾ ਵੱਡਣ ਦਾ ਹੀ ਆ ਔ ਕੋਈ ਜੜਾ ਨਹੀਂ ਵੱਡਣਦੀ ਆ ਤੂੰ ਪਤਾ ਨਹੀਂ ਇਹੋ ਜਿਹੀ ਗੱਲਾਂ ਕੋ ਕਰਲਾ ਪੰਨੇ ਆ ਠੀਕ ਆ ਤੇਰਾ ਗੁੱਸਾ ਜਾ ਜਗਾ ਵਾ ਮੈਂ ਹੀ ਤੈਨੂੰ ਕਹੀ ਨਾ ਲੈ ਸੂਟ ਆਪੇ ਲੈ ਆਉਗੀ ਪਰ ਮੈਨੂੰ ਥੋੜੀ ਪਤਾ ਹੀ ਦੀਦੀ ਨੇ ਇਤਰਾ ਕਰਨ ਲੱਪਣਾ ਵਾ ਪਰ ਇਹ ਵੀ ਦੀਦੀ ਦੀ ਗਲਤ ਗੱਲ ਆ ਜੋ ਗਲਤ ਗੱਲ ਉਹਨੂੰ ਮੈਂ ਗਲਤੀ ਕਵਾਂਗਾ ਤੇ ਮੰਮੀ ਨਾ ਲਾਗੇ ਕੁਛ ਨਹੀਂ ਬੋਲੇ ਮੰਮੀ ਨੇ ਕੀ ਬੋਲਣਾ ਮੰਮੀ ਤਾਂ ਸਿੱਖੀ ਸਿਕਾਈ ਹੁਣ ਬੋਲਦੀ ਪਈ ਆ ਉਹ ਤਾਂ ਜੋ ਕਹਿੰਦੇ ਨੇ ਮੰਮੀ ਉਹੀ ਬੋਲਦੇ ਆ ਹਾਂ ਮੰਮੀ ਦੀ ਵੀ ਹੱਦ ਹੋ ਗਈ ਬੱਲੇ ਮੈਨੂੰ ਸਮਝ ਵੀ ਆਂਦੀ ਤੇ ਦੀਦੀਆਂ ਜੀ ਚਾਲਾ ਕਿਉਂ ਚੱਲਣ ਤੇ ਹੀ ਆ ਕੀ ਗੱਲ ਸਾਡੇ ਕੋਲ ਚਾਰ ਪੈਸੇ ਆਏ ਤੇ ਜਰੇ ਨਹੀਂ ਜਾਣਦੇ ਆ ਕਿੰਨੇ ਦਿਨ ਰਹਿ ਗਏ ਉਹਦੇ 2 ਮਹੀਨੇ ਰਹਿ ਗਏ ਨਾ ਉਹਨੂੰ ਕਾ ਚੱਜ ਨਾ ਰਵੇ ਐਵੇਂ ਕੋਈ ਵੱਧ ਘਟ ਮੇਰੇ ਗੱਲੋਂ ਮੂੰਹੋਂ ਗੱਲ ਨਹੀਂ ਨਿਕਲਗੀ ਨਾ ਫੇਰ ਤੁਸੀਂ ਕਹਣਾ ਮੇਰੇ ਭੈਣ ਦੇ ਖਲਾਬ ਬੋਲ ਦੇ ਜੇ ਯਾਰ ਹੋਲੀ ਬੋਲ ਹਾਂ ਹੁਣ ਕੋਈ ਤੂੰ ਨਵਾਂ ਸਿਆਪਾ ਪਾਉਣਾ ਸੌਂਦੀ ਤੇ ਸੌਂਦੀ ਰਵੇ ਐਦਾਂ ਨਾ ਕਰ ਐਵੇਂ ਉਹਨੇ ਕਹਣਾ ਅੱਜ ਤੁਹਾਡੇ ਹੱਥ 'ਚ ਚਾਰ ਪੈਸੇ ਆ ਗਏ ਤੇ ਤੁਹਾਨੂੰ ਆ ਗਈਆਂ ਗੱਲਾਂ ਤੇ ਜਦੋਂ ਮੈਂ ਦਿੰਦੀ ਉਹਦਾ ਤੁਸੀਂ ਮੇਰੇ ਅਗੇ ਬੋਲਦੇ ਨਹੀਂ ਤੇ ਨਾਲੇ ਮੈਂ ਨਹੀਂ ਉਹਦੇ ਨਾਲ ਜ਼ਿਆਦਾ ਬੋਲਣਾ ਤੈਨੂੰ ਤਾਂ ਪਤਾ ਹੀ ਆ ਮੇਰੇ ਤੋਂ ਵੱਡੀ ਐ ਐਵੇਂ ਨਾਰਾਜ਼ ਹੋ ਜੂਗੀ ਨਾਰਾਜ਼ ਹੁੰਦੀ ਤੇ ਹੁੰਦੀ ਰਵੇ ਪਰ ਜਿਹੜਾ ਨਾ ਮੂੰਹ ਸਾਹਮਣੇ ਗੱਲ ਕਰੇ ਕਿਹੜੀ ਗੱਲ ਕਿਤੇ ਕਰਨ ਵਾਲੀ ਆ ਉਹਨੂੰ ਪਤਾ ਨਹੀਂ ਲੱਗਦਾਗਾ ਜਿੱਥੇ ਮਰਜ਼ੀ ਆਪਣੀ ਉਧਰ ਜਮਾਲ ਲੱਗ ਜਾਂਦੀ ਹੈਗੀ ਆ ਯਾਰ ਤੂੰ ਗੁੱਸਾ ਨਾ ਕਰ ਕੋਈ ਨਹੀਂ ਮੈਂ ਦੀਦੀ ਨੂੰ ਪਿਆਰ ਨਾਲ ਸਮਝਾ ਦਿੰਨਾ ਮੈਨੂੰ ਫਿਰ ਦੇ ਪੈਸੇ ਥੋੜੇ ਜੇ ਮੈਂ ਦੀਦੀ ਨੂੰ ਦੇ ਕੇ ਉਹਨਾਂ ਕਿ ਦੀਦੀ ਜਿਹੜਾ ਤੁਹਾਨੂੰ ਸੂਟ ਪਸੰਦ ਤੂੰ ਹੀ ਲਲੋ ਗੁੱਸਾ ਕਰਨ ਵਾਲੀ ਇਹ ਚ ਕੋਈ ਗੱਲ ਨਹੀਂ ਮੈਂ ਤੇ ਇਨੇ ਚਾਏ ਚਾਏ ਸੂਟ ਲਿਆਂਦੇ ਹੀ ਚੱਲ ਮੇਰੀ ਨਾਨ ਆਣ ਵੇਖੇਗੀ ਚੱਲ ਮੰਮੀ ਵੇਖਣਗੇ ਮੰਮੀ ਨੇ ਤੇ ਚੱਲ ਕੋਈ ਗੱਲ ਨਹੀਂ ਕੀਤੀ ਜੁਨੀਆਂ ਗੱਲਾਂ ਕਰਨੀਆਂ ਸੀ ਮੰਮੀ ਨੇ ਕਰ ਲਿਆ ਪਰ ਨਹੀਂ ਜੀ ਨਾਨਣ ਕੋ ਤਾਂ ਜਰਿਆ ਹੀ ਨਹੀਂ ਗਈਆਂ ਵੇਖ ਕੇ ਭਾਬੀ ਦੇ ਸੂਟ ਤੇ ਸਾੜੀ ਗਈ ਆ ਉਹ ਯਾਰ ਤੂੰ ਨਾ ਇਤਰਾ ਬੋਲ ਆਪਾਂ ਰਿਸ਼ਤਾ ਥੋੜੀ ਖਰਾਬ ਕਰ ਲੈਣਾ ਬੋਲ ਇਹਦਾ ਬੋਲ ਬੁੱਧਾ ਕੀ ਗੱਲ ਬੋਲਾਂ ਤੇ ਬੋਲਾ ਹੋਰ ਕੀ ਕਰਾਂ ਤੇ ਯਾਰ ਹੁਣ ਆਪਾਂ ਰਿਸ਼ਤਾ ਖਰਾਬ ਕਰ ਲਿਆ ਇੱਕ ਸੂਡ ਪਿੱਛੇ ਜਦੋਂ ਮੈਂ ਤੈਨੂੰ ਕਹਿ ਲਿਆ ਥੋੜੇ ਜੇ ਪੈਸੇ ਮੈਂ ਦੇ ਉਹਨਾਂ ਕੋਈ ਗੱਲ ਨਹੀਂ ਉਹ ਵੀ ਤੇ ਜਦੋਂ ਸਾਨੂੰ ਪੈਸੇ ਦਿੰਦੇ ਉਹਦਾ ਵੀ ਤੇ ਇਹੀ ਘਰ ਦਾ ਗੁਜ਼ਾਰਾ ਕਰਦੇ ਸੀ ਤੇ ਜੇ ਮੈਂ ਉਹਨਾਂ ਨੂੰ ਥੋੜੇ ਜੇ ਪੈਸੇ ਦੇ ਆਉਂਗਾ ਤਾਂ ਇੱਚ ਹਾਨੂੰ ਕੀ ਫਰਕ ਪੈਣਾ ਵਾ ਉਹਦਰ ਰੋਂਦੀ ਹੀ ਨਾ ਤੇ ਮੈਨੂੰ ਲੱਗਦਾ ਹੀ ਹਾਏ ਹਾਏ ਹੋਰ ਦੁਖੀ ਕੋਈ ਹੋਰ ਨਹੀਂਗਾ ਪਰ ਨਹੀਂ ਮੈਨੂੰ ਤਾਂ ਲੱਗਦਾ ਵਿੱਚ ਵਿੱਚ ਚਾਲਾਂ ਚੱਲੰਦੀ ਹੀ ਆ ਇਹ ਗੱਲ ਤੁਹਾਨੂੰ ਨਹੀਂ ਪਤਾ ਹੈਗਾ ਪਰ ਮੈਨੂੰ ਪਤਾ ਲੱਗ ਗਿਆ ਵਾ ਤੇ ਮੈਂ ਹੁਣ ਆਪਣੀ ਚਾਲ ਆਪੀ ਚੱਲਾਂਗੀ ਹੁਣ ਵੇਖਿਆ ਮੈਨੂੰ ਕੋਈ ਗੱਲ ਕਰਕੇ ਦੀਦੀ ਫਿਰ ਮੈਂ ਦਵਾਂਗੀ ਜਵਾਬ ਉਹ ਨਾ ਇੰਨਾ ਗੁੱਸਾ ਚੜਾ ਕਿਉਂ ਆਪਣਾ ਬੀਪੀ ਵਧੋਣਾ ਹੀ ਬਤੇਰੀਆਂ ਸਹਲੀਆਂ ਮੈਂ ਦੀਦੀ ਦਾ ਰੋਬ ਹੋਰ ਨਹੀਂ ਸਹਿਣਾ ਹੈਗਾ ਤੁਸੀਂ ਸੁਣੋ ਜਿੰਨੀ ਮਰਜ਼ੀ ਸੁਣੀ ਜਿੰਨੀ ਤੁਹਾਡੇ ਕੋ ਮੇਰੀ ਭੈਣ ਮੇਰੀ ਭੈਣ ਆਪਣੀ ਭੈਣ ਆਪਣੀ ਭੈਣ ਹੀ ਲਈ ਰੱਖਿਓ ਤੁਸੀਂ ਬਸ ਯਾਰ ਮੈਂ ਕੀ ਇੰਨਾ ਚਾਵਾ ਚਾਵਾ ਤੈਨੂੰ ਚਾਰ ਸੂਟ ਕੀ ਲੈ ਤੇ ਇੱਥੇ ਤੇ ਕਲੇਸ਼ ਹੀ ਖੜਾ ਹੋ ਗਿਆ ਚੰਗਾ ਭਲਾ ਤੂੰ ਲੈਣ ਲੱਗੀ ਮੈਂ ਹੀ ਤੈਨੂੰ ਮਨਾ ਕੀਤਾ ਸੀ ਮੈਨੂੰ ਕੀ ਪਤਾ ਐਡਾ ਉੱਡਾ ਸਿਆਪਾ ਪਿਆ ਜਾਣਾ ਇਸ ਘਰ ਚ ਚੰਗਾ ਹੁੰਦਾ ਉਦੋਂ ਹੀ ਲੈ ਲੈਂਦੇ ਉਦੋਂ ਕਲੇਸ਼ ਤੇ ਨਾ ਨਾ ਪਿੰਦਾ ਨਾ ਪਸੰਦ ਹੁੰਦਾ ਤੇ ਆਪੇ ਚੇਂਜ ਕਰਾ ਕੇ ਲੈ ਆਉਂਦੀ ਉਹ ਗੱਲ ਵੱਖਰੀ ਹੋ ਜਾਣੀ ਸੀ ਕਿ ਹਾਂ ਵੀ ਮੈਨੂੰ ਪਸੰਦ ਨਹੀਂ ਮੈਂ ਰੰਗ ਬਦਲ ਕੇ ਲੈ ਆਉਣੀ ਆ ਨਾ ਇੰਨਾ ਵੱਡਾ ਬਖੇਰਾ ਖੜਾ ਹੁੰਦਾ ਮੱਸਾ ਮੱਸਾ ਜੇ ਸਾਨੂੰ ਪਰਮਾਤਮਾ ਨੇ ਚੰਗੇ ਦਿਨ ਵਹਾਈ ਹੀ ਪਰ ਮੈਨੂੰ ਕੀ ਪਤਾ ਸੀ ਇਹ ਜਨਾਨ ਮੈਨੂੰ ਕੀ ਪਤਾ ਸੀ ਕਿ ਮੇਰੀ ਨਾਨਕ ਉਹ ਨਹੀਂ ਜਰੀ ਜਨੀਆਂ ਹੈਗੀਆਂ ਉਹ ਨਹੀਂ ਉਹ ਹੈਗੇ ਵੱਡੇ ਉਹਨਾਂ ਨੇ ਇਹ ਪਹਿਲਾਂ ਵੀ ਇਹ ਸਾਰਾ ਘਰ ਉਹਨਾਂ ਨੇ ਸੰਭਾਲ ਲਿਆ ਸੀ ਉਹ ਉਸ ਤਰ੍ਹਾਂ ਹੀ ਉਹ ਸਿਸਟਮ ਨਾਲ ਸੰਭਾਲਣਾ ਚਾਹੁੰਦੇ ਆ ਪਰ ਹੁਣ ਤੂੰ ਤੈਨੂੰ ਨਹੀਂ ਨਾ ਪਤਾ ਲੱਗਦਾ ਕਿ ਉਹ ਦੀਦੀ ਦੇ ਦਿਲ 'ਚ ਕੀ ਗਵਾ ਤੂੰ ਇਸ ਗੱਲ ਨੂੰ ਸਮਝੇ ਮੇਰੀ ਗੱਲ ਸੁਣੋ ਮੈਂ ਮੰਨੀ ਆ ਕਿ ਦੀਦੀ ਕੋ 4 ਪੈਸੇ ਹੈਗੇ ਨੇ ਆ ਸਰਕਾਰੀ ਨੌਕਰੀ ਹੈਗੀ ਨਾ ਤਾਂ ਹੀ ਤੇ ਦੀਦੀ ਉਸਲੀ ਫਿਰਦੀ ਹੈਗੀ ਨੇ ਤੇ ਦੀਦੀ ਨੂੰ ਮੈਂ ਮੰਨੀ ਹੁਸਨ ਵੀ ਹੈਗਾ ਵਾ ਤੇ ਥੋੜਾ ਜਿਹਾ ਹੁਸਨ ਮੈਨੂੰ ਵੀ ਆ ਲੈੰਦੋ ਕੀ ਗੱਲ ਉਹ ਜਰਿਆ ਨਹੀਂ ਜਾਂਦਾ ਪਿਆ ਦੇਖੋ ਓ ਯਾਰ ਮੈਂ ਤੈਨੂੰ ਕਿੰਨੀ ਵਾਰੀ ਕਹਿਆ ਇਹੋ ਜਿਹੀ ਗੱਲਾਂ ਨਾ ਕਰ ਕੁਛ ਨਹੀਂ ਹੁੰਦਾ ਵੱਡੇ ਆ ਥੋੜੀ ਬੋਧੀ ਸੁਣਨੀ ਵੀ ਪੈਂਦੀ ਆ ਤੇ ਚੁੱਪ ਕਰਕੇ ਸੁਣ ਲਿਆ ਜੇ ਸੁਣ ਲੇਗੀ ਨਾ ਐਤੀ ਤਰੀਕੇ ਨਾਲ ਆ ਨਾ ਪੈ ਗਈ ਆ ਚਲੋ ਵੇਖਦੀ ਆ ਸੁਣਦੀ ਵੀ ਹਜੇ ਤੇ ਮੈਂ ਪਰ ਜਦੋਂ ਹੱਦ ਤੋਂ ਪਾਣੀ ਵੱਧ ਗਿਆ ਨਾ ਫੇਰ ਮੈਨੂੰ ਬੋਲਣਾ ਪੈਣਾ ਵਾ ਉਹ ਜਿੱਤੇ ਮੈਂ ਕੁਝ ਬੋਲਦੀ ਨਹੀਂ ਹੈਗੀ ਮੈਂ ਮੰਨੀ ਆ ਦੀਦੀ ਵੱਡੇ ਨੇ ਪਰ ਆਪਣੀ ਨਿਮਰਤ ਚ ਰਹਿਣ ਉਹ ਚਲ ਛੱਡ ਦੇ ਯਾਰ ਗੱਲ ਨੂੰ ਹਣ ਤੂੰ ਐਵੇਂ ਚਿੱਥੀ ਜਾਨੀ ਆ ਉਹ ਕਿੱਥਨਾਂ ਕੀ ਮਿਲਣਾ ਲੜਾਈ ਹੋਗੀ ਐਵੇਂ ਕਲੇਸ਼ ਪਏਗਾ ਇਹ ਐਤਵਾਰ ਆ ਮੈਂ ਵੀ ਕੱਲ ਤੋਂ ਕੰਮ ਤੇ ਸ਼ੁਰੂ ਹੋ ਜਾਣਾ ਮੈਂ ਵੀ ਇੱਕ ਪਾਸੇ ਬੰਨੇ ਲਗਣਾ ਉਹ ਸੱਚ ਮੈਂ ਤੁਹਾਡਾ ਨਾਲ ਗੱਲ ਕਰਨੀ ਸੀ ਉਹ ਨਾ ਮੰਮੀ ਦਾ ਫੋਨ ਆਇਆ ਮੈਨੂੰ ਤੇ ਕਹਿੰਦੇ ਹੀ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ ਤੇ ਚਲੋ ਚੰਗੀ ਗੱਲ ਬਤਾਈ ਦੇਣੀ ਇਹਨਾਂ ਨੂੰ ਦਿੱਤੀ ਕਿ ਨਹੀਂ ਬਤਾਈ ਵਿਧਾਈ ਤਾਂ ਮੈਂ ਦੇ ਦਿੱਤੀ ਆ ਵੇਖੋ ਜੀ ਤੁਹਾਨੂੰ ਤਾਂ ਪਤਾ ਹੀ ਆ ਕਿ ਜਦੋਂ ਵੱਡੇ ਮੁੰਡੇ ਦਾ ਵਿਆਹ ਹੀ ਨਾ ਮਾਸੀ ਦੇ ਮੁੰਡੇ ਦਾ ਤੋਂ ਆਪਾਂ ਗਏ ਹਾਂ ਤੇ ਮੈਂ ਕੁਝ ਲੈ ਕੇ ਨਹੀਂ ਗਈ ਹੈਗੀ ਮਸਾਈ ਇੱਕ ਸੂਟ ਲਾਇਆ ਸੀ ਤੇ ਤੈਨੂੰ ਤੇ ਪਤਾ ਹੀ ਉਹਦਾ ਆਪਣਾ ਕੋ ਕੰਮ ਤੇਗਾ ਨਹੀਂ ਖਰਚਾ ਤੇ ਤੈਨੂੰ ਪਤਾ ਦੀਦੀ ਦੇ ਸਿਰ ਤੇ ਸਾਡੇ ਕੋ ਪੈਸੇ ਹੀ ਕਿ ਨਾ ਤੇ ਇੰਜ ਕਰਦੇ ਆ ਇੱਕ ਛਾਪ ਬਣਾ ਲੈਣੇ ਹੁੰਦੇ ਵਾਸਤੇ ਵੇਖ ਲੈ ਤੂੰ ਮੰਮੀ ਨਾਲ ਵਹਿ ਜਿਆਦਾ ਸਲਾਹ ਤੂੰ ਮੰਮੀ ਨਾਲ ਕਰ ਲੈ ਮੇਰੇ ਵੱਲੋਂ ਤੇ ਮੈਂ ਤੇ ਤੈਨੂੰ ਪੈਸੇ ਦਿੱਤੇ ਹੀ ਆ ਹੁਣ ਤੂੰ ਹੀ ਵਰਤਨੇ ਜਿੱਤਾਂ ਵਰਤਨੇ ਘਰ ਤੂੰ ਹੀ ਚਲਾਉਣਾ ਵਾ ਪਤਾ ਕੀ ਜਿੰਨੇ ਵੀ ਵਿਆਹ ਵੇਖੇ ਨਾ ਸਾਰੇ ਮੈਂਜੀ ਵੇਖੇ ਨੇ ਨਾ ਤੇ ਮੈਂ ਕੋਈ ਸੂਟ ਚਵਾਇਆ ਸੀ ਨਾ ਮੈਂ ਆਪਣੀ ਝਾਂ ਪੂੜੀਆਂ ਕੀਤੀਆਂ ਉਹੀ ਜਿਹੜੇ ਸੂਟ ਹੈਗੇ ਉਹੀ ਪਾ ਗਏ ਮੈਂ ਤਿੰਨ ਤਿੰਨ ਚਾਰ ਚਾਰ ਵਿਆਹ ਵੇਖ ਲਏ ਹੁਣ ਸੁਖ ਨਾਲ ਵਿਆਹ ਆਇਆ ਵਾ ਸਾਡੇ ਕੋ ਪੈਸਾ ਵੀ ਪਥੇਰਾ ਆ ਗਿਆ ਤੇ ਮੈਂ ਅੱਜ ਕਰਦੀ ਇੱਕ ਸ਼ਾਪ ਬਣਾ ਲੰਨੀ ਆ ਚੱਲ ਗਾਲ ਤੇ ਤੇਰੀ ਠੀਕ ਆ ਸੂਟ ਦਾ ਤੇ ਤੇਰਾ ਕੰਮ ਮੁੱਕ ਗਿਆ ਇਹ ਤੇਰਾ ਖਰਚਾ ਹੋ ਗਿਆ ਹਨਾ ਤੇ ਤੂੰ ਬਹੁਤੀ ਭਾਰੀ ਨਾ ਬਣਾਈ ਲਿਮਿਟਰ ਦੀ ਬਣਾਈ ਵੇਹ ਤੇ ਜੀ ਆਪਣਾ ਸ਼ਾਪ ਬਣਾਣੀ ਹੈ ਕਿੰਨੇ ਦੀ ਬਣ ਜੇਗੀ ਇਹ ਤੇਨ ਪੁੱਛ ਕੇ ਆ ਮੈਨੂੰ ਵੀ ਇਹਦੇ ਬਾਰੇ ਪਤਾ ਨਹੀਂ ਨਾ ਚਲੋ ਮੈਨੂੰ ਪਤਾ ਕਰਕੇ ਨਾ ਫਿਰ ਸਾਰੇ ਆਪਾਂ ਬਣਾਵਾਂਗੇ ਜੋ ਕੁਛ ਵੀ ਖਰਚਾ ਆਂਦਾ ਵਾ ਤੇ ਨਾਲੇ ਸਲਾਹ ਕਰਾਂਗੀ ਮੈਂ ਮੰਮੀ ਨਾਲ ਕਿ ਕੀ ਲੈਣਾ ਦੇਣਾ ਤੇ ਨਾਲੇ ਨਾ ਮੇਰੀ ਇੱਕ ਗੱਲ ਹੋਰ ਸੁਣ ਥੋੜਾ ਜਣਾ ਹੱਥ ਘੁੱਟ ਕੇ ਖਰਚਾ ਕਰੀ ਇਹ ਨਾ ਵੇ ਸਾਰੇ ਪੈਸੇ ਆਪਣੇ ਖਤਮ ਹੋ ਜਾਣ ਅਹੀਂ ਇਹ ਪੈਸੇ 3-4 ਮਹੀਨੇ ਚਲਾਉਣੇ ਆ ਇਤੋਂ ਸਾਰਾ ਘਰ ਚਲਾਉਣਾ ਵਾ ਕਿਉਂਕਿ ਅਗਲੀ ਪੇਮੈਂਟ ਹੋਣਾ ਅਗਲਾ ਨਹੀਂ ਨਾ ਮੈਨੂੰ ਪਤਾ ਕਦੋਂ ਦਿੰਦਾ ਕਦੋਂ ਨਹੀਂ ਦਿੰਦਾ ਸਮੇਂ ਦੀ ਪੀ ਨਾ ਮੇਰੀ ਗੱਲ ਨੂੰ ਕੋਈ ਗੱਲ ਨਹੀਂ ਵਿੱਚੋਂ 20-30 ਹਜ਼ਾਰ ਰੁਪਿਆ ਖਰਚੀ ਵੀ ਲਵਾਂਗੇ ਤੇ ਫੇਰ ਕਿਹੜਾ ਫਰਕ ਪੈਣਾ ਵਾ ਗੱਲ ਤੇ ਮੈਂ ਤੇਰੀ ਮੰਨਦਾ ਵਾਂ ਪਰ ਤੂੰ ਮੇਰੀ ਗੱਲ ਵੀ ਸਮਝਣਾ ਮੈਂ ਜੋ ਕਹਿੰਨ ਆ ਕਿ ਅਹੀਂ 3-4 ਮਹੀਨੇ ਆਹੀ ਪੈਸੇ ਵਖਰੇ ਚਣੇ ਆ ਕਿਉਂਕਿ ਉਹ ਨਾਹੀਂ ਦੀਦੀ ਕੋ ਨਹੀਂ ਮੰਗਣੇ ਬਾਰ-ਬਾਰ ਤੇ ਨਾਲੇ ਦੀਦੀ ਨੂੰ ਵੀ ਮਾਣ ਹੋਊਗਾ ਕਿ ਹਾਂ ਵੀ ਆਪੇ ਆਪਣਾ ਘਰ ਚ ਲਾਉਂਦੇ ਆ ਅਛਾ ਚਾ ਚਲੋ ਛੱਡੋ ਤੂੰ ਹੀ ਮੈਂ ਜਿਹੜੀ ਬੁਕਿੰਗ-ਬਾਕਿੰਗ ਕਰਾਨੀ ਨਾ ਤੇ ਹੋਰ ਥੋੜਾ ਜਿਹਾ ਖਰਚਾ ਕਰਨਾ ਬਾਜ਼ਾਰੋਂ ਹੋਰ ਸੂਟ ਲੈ ਕੇ ਆਣੇ ਆ ਤੇ ਤੂੰ ਹੀ ਵੇਖੋ ਨਾ ਤੂੰ ਹੀ ਪੈਂਟ ਸ਼ਰਟ ਪਾਣੀ ਕਿ ਕੋਟ ਪੈਂਟ ਪਾਣਾ ਤੂੰ ਮੇਰੀ ਫਿਕਰ ਨਾ ਕਰ ਮੇਰੇ ਕੋ ਹੈਗੇ ਕੱਪੜੇ ਤੂੰ ਆਪਣੀ ਫਿਕਰ ਕਰ ਤੇ ਜੋ ਤੂੰ ਲਿਆਉਣਾ ਹੱਥ ਘੁੱਟ ਕੇ ਚੱਲੀ ਚਲੋ ਠੀਕ ਐ ਤਾਂ ਮੈਂ ਚਾਹ ਬਣਾਦਾ ਨਾਲਿਆ ਸਾੰਬਲਾ ਸੂਟ ਤੇ ਨਾਲੇ ਥੋੜੇ ਪੈਸੇ ਦੇ ਜਾ ਮੈਂ ਦੀਦੀ ਨੂੰ ਦੇ ਕੇ ਆਵਾਂ ਐਵੇਂ ਦੀਦੀ ਦਾ ਵੀ ਮੂਡ ਖਰਾਬ ਹੋਇਆ ਹੋਣਾ ਵਾ ਹਾਂ ਦੀਦੀ ਦਾ ਮੂਡ ਖਰਾਬ ਹੋਇਆ ਹੋਣਾ ਚਲ ਯਾਰ ਛੱਡ ਦੇ ਉਹਨਾਂ ਗੱਲ ਹੋਣਾ ਦੁਬਾਰਾ ਕਰੀ ਮੈਨੂੰ ਤੇ ਉਹਨਾਂ ਦੀ ਚਿੰਤਾ ਲੱਗਦੀ ਮੈਨੂੰ ਮੈਂ ਨਾ ਬੜੇ ਜ਼ਰੂਰੀ ਫੋਨ ਕਾਲ ਕਰਨੇ ਆ ਤੇ ਤੂੰ ਹੁਣ ਜਾ ਕੇ ਨਾ ਮੈਨੂੰ ਪੈਸੇ ਦੇ ਥੋੜੇ ਬਤੇ ਮੈਂ ਡੇਬਟ ਲੋਣੀ ਕੱਲ ਤੋਂ ਕੰਮ ਤੇ ਕਿੰਨੇ ਪੈਸੇ ਲੈਣੇ ਦੀਦੀ ਨੇ ਹੁਣ ਦੇਦੇ 5000 ਜਿੰਨੇ ਲੈਣਗੇ ਠੀਕ ਆ ਜਿੰਨੇ ਦਾ ਸੂਟ ਆਊਗਾ ਕਹਿ ਦਾਂਗੇ ਬਾਕੀ ਵੇਖ ਲਓਗੇ ਤੂੰ ਤੂੰ 5000 ਤੇ ਦੇ ਪਹਿਲਾਂ ਵੇਖ ਲਿਓ ਕਿਤੇ 5000 ਦਉ ਨੂੰ ਕਿਤੇ 10000 ਤੂੰ ਨਾ ਪੈ ਜਾਣ ਆਹ ਉਹ ਜਾ ਯਾਰ ਵੇ ਤੂੰ ਹੀ ਵੀ ਨਾ ਗੱਲਾਂ ਕਰਨ ਤਾਂ ਬਾਅਦ ਹੀ ਨਹੀਂ ਹੁੰਦੀ ਇੱਕ ਹੀ ਬੰਦਾ ਇੱਕ ਹੀ ਬੰਦਾ ਚੋਪ ਰਵੇ ਨਾ ਤੇ ਗੱਲ ਨਹੀਂ ਵੱਧਦੀ ਮੈਂ ਕਿਤੇ ਕਰਨੀ ਮੈਂ ਤਾਂ ਕੋਈ ਗੱਲ ਕਰਦੀ ਨਹੀਂ ਹਾਂ ਹਾਂ ਚਲ ਜਾ ਜਿੰਨਾ ਤੈਨੂੰ ਕਿਆ ਹੋਣਾ ਕਰਿਆ ਕਰ ਕੰਮ ਕੀ ਮਿਲਣਾ ਹੀ ਇਹਨਾਂ ਨੇ ਤੇ ਕਲੇਸ਼ ਹੀ ਪਾ ਗਏ ਰਾਖਤਾ ਪਹਿਲੇ ਦਿਨੀ ਇਹਨਾਂ ਨੇ ਪੰਗਾ ਪਾਤਾ ਆलो ਜੀ ਐੱਚਾ ਕੱਢੋ ਵੇਖੋ ਜਿੰਨੇ ਪੈਸੇ ਕੱਢਣੇ ਆ ਤੇ ਆ ਬਾਚਨ ਮੈਨੂੰ ਦੇ ਦਿਓ ਕੋਈ ਨਹੀਂ ਮੈਂ ਸਾਮਦੂੰਗਾ ਆਪੇ ਮੈਂ ਪੁੱਛ ਕੇ ਨਾ ਦੀਦੀ ਨੂੰ ਤੇ ਫੇਰ ਹੀ ਉੱਥੇ ਹੀ ਕੱਢਦਾ ਪੈਸੇ ਦੀਰੀ ਉਹ ਮੈਨੂੰ ਦੱਸੰਦੇ ਹੀ ਕਿ ਦੀਦੀ ਨੂੰ ਨਾ ਪੈਸੇ ਦੇਣੇ ਆ ਤੇ ਦੀਦੀ ਨੇ ਨਾ ਸੂਟ ਲੈ ਕੇ ਆਉਣਾ ਵਾ ਤੇ ਮੈਂ ਕਿੰਨੇ ਪੈਸੇ ਦਵਾਦੀ ਦੀ ਤੁਹਾਨੂੰ ਪੈਸੇ ਆ ਦੇਨੇ ਮੈਨੂੰ ਲੋੜ ਹੈਗੀ ਇਹਨੂੰ ਬੰਦ ਹੀ ਰਹਿਂਦੇ ਤੈਨੂੰ ਨਾ ਖੋਲੀ ਕੀ ਗੱਲ ਹੋ ਗਈ ਦੀਦੀ ਗੁੱਸਾ ਨਾ ਕਰਿਆ ਕਰੋ ਮੈਂ ਤੁਹਾਡਾ ਛੋਟਾ ਭਰਾ ਤੁਹਾਨੂੰ ਪਤਾ ਹੀ ਆ ਮੈਂ ਗੁੱਸਾ ਮੈਂ ਕਾਹਦਾ ਕਰਦਾ ਤੇਰੇ ਸਾਹਮਣੇ ਹੀ ਗੱਲ ਕਹਿੰਦੀ ਸੀ ਨਾ ਵੀ ਸੂਟ ਲੈ ਕੇ ਲੈਣਾ ਤੇ ਮੈਂ ਚਾਰ ਲਿਆ ਅੱਜ ਤੇ ਇੱਕ ਵੀ ਨਾ ਸਰੀਆ ਦੇ ਕੋ ਹੈ ਮੈਂ ਨਹੀਂ ਸੂਟ ਲੈਂਦੀ ਮੇਰੇ ਕੋ ਪੈਸੇ ਹੈਗੇ ਮੇਰੇ ਸੂਟਾ ਦਿਓਗੇ ਤੂੰ ਇਹਨੂੰ ਰਹਿਣ ਦੇ ਠੱਕੇ ਉਹ ਨਹੀਂ ਦੀਦੀ ਗੱਲ ਵਿਚਲੀ ਤੁਹਾਨੂੰ ਵੀ ਪਤਾ ਨਹੀਂ ਨਾਗਾ ਗੱਲ ਪਤਾ ਕੀ ਇਹ ਉਹ ਲੈਣ ਲੱਗੀ ਸੀ ਤੁਹਾਡਾ ਤੇ ਮੈਂ ਨੂੰ ਕਿਹਾ ਸੀ ਕਿ ਜਦੋਂ ਜੀ ਦੀਦੀ ਨੂੰ ਰੰਗ ਕਿਸ ਤਰ੍ਹਾਂ ਦਾ ਪਸੰਦ ਕਿਸ ਤਰ੍ਹਾਂ ਦਾ ਨਹੀਂ ਆ ਦੀਦੀ ਆਪੇ ਲੈ ਆਉਣਗੇ ਉਹਨੂੰ ਮਨਾ ਮੈਂ ਹੀ ਕੀਤਾ ਸੀ ਪਤਾ ਕੀ ਜਦੋਂ ਵਾਪਸ ਕਰਨ ਜਾਓ ਨਾ ਦੁਕਾਨਦਾਰ ਦੀਆਂ ਅੱਖਾਂ ਮੱਥੇ ਤੇ ਹੁੰਦੀਆਂ ਵਾ ਤੇ ਨਾਲੇ ਫਿਰ ਬਾਅਦ ਚ ਉਹ ਵੈਰਾਈਟੀ ਨਹੀਂ ਉਹ ਜੀ ਵਿਖਾਉਂਦਾ ਤੇ ਨਾਲੇ ਤੁਸੀਂ ਆਪਣੇ ਮਨ ਪਸੰਦ ਦਾ ਲੈ ਆਓਗੇ ਇਹ ਚਾਨੂੰ ਹੋਰ ਕੀ ਚਾਹੀਦਾ ਇਹ ਚਾਡੀ ਜੋ ਤੁਹਾਡੀ ਖੁਸ਼ੀ ਉਹ ਸਾਡੀ ਖੁਸ਼ੀ ਤੇ ਤੁਸੀਂ ਇਤਨਾ ਕਰੋ ਮੈਂ ਤੁਹਾਨੂੰ ਪੈਸੇ ਦੇਣਾ ਵਾ ਤੇ ਤੁਸੀਂ ਨਾ ਮੰਮੀ ਨਾਲ ਜਾ ਕੇ ਬਜਾਰੋਂ ਸੂਟ ਲੈ ਆਓ ਨੈਮ ਆਪੇ ਲੈ ਆਵਾਂਗੇ ਸੂਟ ਤੋਂ ਪੈਸੇ ਨਾ ਦੇ ਮੈਨੂੰ ਤੂੰ ਪੈਸੇ ਦੋ ਮੈਂ ਜਾਣੇ ਨਾ ਰੱਖੋ ਮੈਨੂੰ ਵੀ ਕਿਹਾ ਹੈ ਮੈਂ ਮੰਮੀ ਨੂੰ ਵੀ ਕਹਿੰਨੀ ਆ ਵੀ ਉਹਨਾਂ ਨੂੰ ਕਾ ਪੈਸੇ ਸੰਭ ਕੇ ਰੱਖੋ ਮੈਂ ਮੈਂ ਆਪਣੇ ਸੂਟ ਆਪੇ ਲੈ ਆਵਾਂਗੇ ਨਹੀਂ ਦੀਦੀ ਪੈਸੇ ਤੇ ਚਲੋ ਸੰਭੇ ਹੀ ਆ ਉਹ ਗੱਲ ਪਤਾ ਕੀ ਆ ਹੁਣ ਤੁਹਾਨੂੰ ਪਤਾ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਕੰਮ ਵੀ ਮਿਲ ਗਿਆ ਵਾ ਤੇ ਗਾਂ ਦੋ ਠੇਕੇ ਮੇਰੇ ਵਾਸਤੇ ਹੋਰ ਹੋ ਹੈਗੇ ਆ ਤੇ ਗਾਂ ਹੁਣ ਸਾਡੇ ਘਰ ਪੈਸੇ ਹੀ ਪੈਸੇ ਹੋਣੇ ਆ ਤੇ ਤੁਸੀਂ ਚਿੰਤਾ ਨਾ ਕਰੋ ਹੁਣ ਵੇਖਿਓ ਸਾਡਾ ਘਰ ਪਰਮਾਤਮਾ ਦੀ ਕਿਰਪਾ ਨਾਲ ਕਿੰਨਾ ਵਧੀਆ ਚੱਲਦਾ ਵੇ ਟੈਨਸ਼ਨ ਨਾ ਲੋ ਅਹੀਂ ਕੋਟ ਕੇ ਹੱਥ ਘੁੱਟ ਕੇ ਵਰਤਾਂਗੇ ਤੂੰ ਮੇਰੀ ਗੱਲ ਸੁਣ ਤੂੰ ਪੈਸੇ ਇਹਨਾਂ ਨੂੰ ਸਾਂਭ ਕੇ ਰੱਖ ਮੈਂ ਆਪੇ ਆਪਣੇ ਪੈਸੇ ਦਾ ਸੂਟ ਲੈ ਆਵਾਂਗੀ ਜਦੋਂ ਮੈਨੂੰ ਲੋੜ ਹੋएगी ਹਲੇ ਮੇਰੇ ਕੋ ਹੈਗੇ ਸੂਟ ਉਹਦੇ ਕੋ ਹੈਗੇ ਨਹੀਂ ਉਹ ਤਾਂ ਲੈ ਕੇ ਆਈ ਆ ਉਹ ਕਹਿੰਦੀ ਸੀ ਨਾ ਕਿੰਨੀ ਦੇਰ ਹੋ ਗਈ ਮੈਂ ਸੂਟ ਨਹੀਂ ਲੈ ਤੇ ਚੱਲ ਜੇ ਲੈ ਵੀ ਆਈ ਤਾਂ ਕੋਈ ਨਹੀਂ ਜੇ ਹੁਣ ਉਹਨੇ ਵਿੱਚੋਂ ਪੈਸੇ ਖਰਚ ਹੀ ਲਏ ਆ ਤੇ ਬਾਕੀ ਪੈਸੇ ਤੂੰ ਸਾਂਭ ਕੇ ਰੱਖ ਲੈ ਹੁਣ ਦੇ ਤੂੰ ਇਹ ਹਜੇ ਵੀ ਗੁੱਸਾ ਕੀਤਾ ਵਾ ਨਹੀਂ ਮੈਂ ਗੁੱਸਾ ਨਹੀਂ ਕਰਦੀ ਤੁਈ ਵੇ ਲੋ ਫਿਰ ਆਪਣੀ ਜਿੱਦ ਤੇ ਅੜੇ ਜੇ ਨਾ ਮੈਂ ਪਿਆਰ ਨਾਲ ਲੈ ਆਵਾਂਗੀ ਤੇ ਫਿਰ ਉਹਨੇ ਮੈਨੂੰ ਕਹਿਣਾ ਕਿ ਦੀਦੀ ਨੇ ਸੂਟ ਨਹੀਂ ਲਿਆਂਦਾ ਤੇ ਫਿਰ ਕੋਈ ਘਰ ਚ ਆਵੇਂ ਨਿੱਕੀ ਮੋਟੀ ਗੱਲ ਹੋਈ ਹੁੰਦੀ ਰਹੇਗੀ ਮੈਨੂੰ ਤਾਂ ਪਤਾ ਹਨ ਪ੍ਰਮਾਤਮਾ ਨੇ ਕਿੰਨਾ ਸੋਹਣਾ ਕੰਮ ਮੈਨੂੰ ਦਿੱਤਾ ਆ ਮੈਂ ਤਾਂ ਕਹਿੰਦੀ ਸ਼ੁਕਰ ਆ ਮਾਲਕ ਨੇ ਕੰਮ ਦਿੱਤਾ ਤੈਨੂੰ ਵਿੱਲਾ ਰਹਿਣਾ ਹੈ ਮੈਂ ਹੀ ਤੈਨੂੰ ਕਹਿੰਨੀ ਰਹਿੰਦੀ ਵਿੱਲਾ ਰਹਿਣਾ ਵਿੱਲਾ ਨਾ ਦਿਹਾੜੀ ਲਾ ਲਾ ਚੱਲ ਮੇਲੀ ਗਿਆ ਤੈਨੂੰ ਠੇਕਾ ਤੇ ਹੁਣ ਚਾਰ ਪੈਸੇ ਜਿਹੜੇ ਆਏ ਤੇ ਸਾਂਭ ਲੈ ਹੁਣ ਇਹਨੂੰ ਇਸ ਤਰ੍ਹਾਂ ਨਾ ਉਜਾੜ ਤੋ ਮੈਂ ਆਪੇ ਕੋਈ ਨਹੀਂ ਮੈਂ ਆਪਣਾ ਖਰਚਾ ਆਪੇ ਕਰ ਲ ਹੋਰ ਔਨਲਾਈਨ ਇਹਦੇ ਨੇ ਦੋ ਹੀ ਸੂਟ ਹੀ ਤੇ ਇੱਕ ਮੈਨੂੰ ਬੜਾ ਪਸੰਦ ਸੀ ਹਾਂ ਕੋਈ ਨਹੀਂ ਤੇ ਮੈਂ ਉਹਨੂੰ ਆਪ ਹੀ ਲੈ ਕੇ ਦਿੱਤਾ ਸੂਟ ਇਹ ਚ ਉਹਦੀ ਕੋਈ ਗਲਤੀ ਨਹੀਂ ਗਈ ਹਾਂ ਚਲ ਕੋਈ ਨਹੀਂ ਤੂੰ ਲੈਤਾ ਚਲ ਹੁਣ ਉਹਨੂੰ ਕਹੇ ਸਾਬ ਵਗੇ ਰੱਖੇ ਪੈਸੇ ਹੁਣ ਉਹ ਕਦੀ ਕਵੇ ਕੁਛ ਲਿਆਵੇ ਕਦੀ ਕੁਛ ਉਹ ਨਹੀਂ ਦੀਦੀ ਪੈਸੇ ਤੇ ਚਲੋ ਹੁਣ ਜਿੱਤੇ ਵਰਤਨੇ ਉੱਥੇ ਵਰਤਨੇ ਹੀ ਆ ਤੇ ਨਾਲੇ ਇਹ ਹੀ ਪਹਿਨ ਆਈ ਹੁਣ ਵੇਖੋ ਕਿੰਨਾ ਕੁਛ ਆਪਾਂ ਘਰ ਦੇ ਚੀਜ਼ਾਂ ਬਣਾ ਲੈਣੀਆਂ ਆਈ ਨਾ ਬੜੇ ਚਿਰਾਂ ਤੋਂ ਘਰ ਦਾ ਕੋਈ ਵੀ ਸਮਾਨ ਨਹੀਂ ਲੈਂਦਾ ਸੀ ਹੁਣ ਕਿੰਨੇ ਮਹੀਨਿਆਂ ਤੋਂ ਇਹਨੇ ਸੂਟ ਵਗੈਰਾ ਕੁਝ ਵੀ ਨਹੀਂ ਲਿੱਤਾ ਹੀ ਨਾ ਬੱਚਿਆਂ ਦੇ ਕੱਪੜੇ ਲਿਆਂਦੇ ਹੀ ਹੁਣ ਤਾਂ ਹੀ ਅਹੀਂ ਪੈਸੇ ਖਰਚੇ ਨਹੀਂ ਤੇ ਸਾਨੂੰ ਤੇ ਪਤਾ ਹੀ ਜੋ ਤੁਹਾਡੇ ਹੱਥ 'ਚ ਚੱਲੰਦਿਆ ਕਿੰਨਾ ਸਾਡਾ ਤੰਗ ਚੱਲੰਦਿਆ ਹੀ ਚਲੋ ਤੁਸੀਂ ਦਿੰਦੇ ਹੀ ਤੁਸੀਂ ਹੱਡੀ ਹੈਲਪ ਕਰਦੇ ਹੀ ਅਹੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਆ ਪਰ ਤੁਸੀਂ ਇਸ ਤਰ੍ਹਾਂ ਨ ਕਰੋ ਤੁਸੀਂ ਇੱਕ ਵਾਰੀ ਨਾ ਸੂਟ ਮੇਰੇ ਕਹਿਣ ਤੇ ਲੈ ਆਓ ਨਹੀਂ ਤੇ ਇਸ ਘਰ 'ਚ ਨਾ ਕਿਚ-ਕਿਚ ਪਈ ਰਹਿਣੀ ਜੇ ਬੱਚਿਆਂ ਦੇ ਕੱਪੜੇ ਲੈ ਆਂਦੇ ਆਪਣੇ ਲੈ ਆਂਦੇ ਨਾ ਨਹੀਂ ਬੜਾ ਕੋਈ ਗੱਲ ਨਹੀਂ ਤੁਸੀਂ ਆਪਣੀ ਜਿੱਦ ਤੇ ਹੀ ਅੜੇ ਜੇ ਮੰਨਵਾ ਗੱਲ ਤੋ ਹੀ ਲੈ ਆਉ ਹਾਂ ਨਹੀਂ ਮੈਂ ਆਪੇ ਲੈ ਆਵਾਂਗੀ ਜਦੋਂ ਮੈਨੂੰ ਲੋੜ ਹੋਏਗੀ ਮੈਂ ਆਪੇ ਲੈ ਲਾਂਗੀ ਕੋਈ ਗੱਲ ਨਹੀਂ ਤੂੰ ਸਾਹਮਣੇ ਰੱਖ ਪੈਸੇ ਦੂਰੀ ਦੂਹੀ ਵੀ ਇਹਨਾਂ ਨੂੰ ਇੱਕ ਜਿੱਦ ਤੇ ਹੀ ਅੜੇ ਜੇ ਆਪ ਜੇ ਥੋੜੇ ਬਹੁਤੇ ਪੈਸਾ ਦਾ 3-4 ਹਜ਼ਾਰ ਦਾ ਲੈ ਆ ਵੀ ਆਉਗੇ ਤੇ ਮੈਨੂੰ ਕੀ ਫਰਕ ਪੈਣਾ ਮੇਰੇ ਕੋਲ ਤੇ ਵਾਦੂ ਪੈ ਮੈਂ ਐਡੇ ਮਹਿੰਗੇ ਪਾਏ 3-4 ਹਜ਼ਾਰ ਦੇ ਉਹਨੂੰ ਪੁੱਛਾਂ ਹਾਂ ਪਹਿਲਾਂ ਮੈਂ ਐਡੇ ਮਹਿੰਗੇ ਕੱਪੜੇ ਪਾਏ ਜਿੱਡੇ ਉਹਨੇ ਕਿਹਾ 3-4 ਹਜ਼ਾਰ ਦੇ ਆਪਰੇ ਲੈ ਆਈ 4 ਹਜ਼ਾਰ ਦੇ 5 ਹਜ਼ਾਰ ਦੇ ਚੱਲ ਕੋਈ ਨਹੀਂ ਖਰਚ ਲੈ ਪੈਸੇ ਉਹਨੇ ਮੈਂ ਨਹੀਂ ਡਮੰਗੇ ਪਾਦੀ ਜਿੰਨੇ ਮਹੰਗੇ ਉਹ ਲੈ ਕੇ ਆਈ ਐ। ਉਹ ਨਹੀਂ ਦੀਦੀ ਉਹ ਤੁਹਾਨੂੰ ਪਤਾ ਮੈਂ ਤੁਹਾਨੂੰ ਦੱਸਣ ਤੇ ਦਿਆ ਵਾਂ ਚਾਰ ਪੰਜ ਮਹੀਨੇ ਹੋ ਗਏ ਅਸੀਂ ਕੋਈ ਵੀ ਘਰ ਦਾ ਕੋਈ ਕਪੜਾ ਨੀੜਾ ਨਹੀਂ ਲੈਂਦਾ ਨਾ ਆਪਣਾ ਤੇ ਨਾ ਬੱਚਿਆਂ ਦਾ ਫੀਸਾਂ ਵੀ ਮੈਂ ਆਦਨ ਢੱਡ ਕੋ ਪੈਸੇ ਮੰਗਣ ਦਿਆ ਸੀ ਤੇ ਮੈਂ ਕਿਹਾ ਚੱਲ ਐਰਕੀਨ ਨੂੰ ਸੂਟ ਵਧੀਆ ਲਾ ਦਿੰਨਾ ਤੇ ਇਹ ਕਿਹੜਾ ਹੁਣ ਆਪਾਂ ਫੇਰ ਤੁਰੇ ਰਹਿਣਾ ਬਾਜ਼ਾਰ ਚ ਹਾਂ ਉਹ ਤੇ ਤਾਈਓ ਮੈਂ ਤੈਨੂੰ ਕਹਿ ਨਹੀਂ ਨਾ ਗਾਂ ਬੱਚਿਆਂ ਦੇ ਖਰਚੇ ਵਧਨੇ ਆ ਤੂੰ ਪੈਸੇ ਸੰਭ ਕੇ ਰੱਖ ਹੁਣ ਹੁਣ ਐ ਨਾ ਹੋਵੇ ਤੂੰ ਪੇਕੇ ਚਲ ਜੇ ਉਹ ਤੇ ਕਵੇ ਮੈਂ ਇਹ ਲੈ ਜਾ ਤੇ ਮੈਂ ਉਹ ਲੈ ਜਾ ਬਤਾਇਓ ਮੰਮੀ ਨੂੰ ਵੀ ਕਹਿੰਨੇ ਆ ਬੈਨ ਨਾਲ ਕਹੋ ਪੈਸੇ ਸਾਹਮਣੇ ਰੱਖੋ ਹੁਣ ਨਹੀਂ ਦੀਦੀ ਉਹ ਪੈਸੇ ਨੂੰ ਨਾ ਬੜਾ ਸੰਭਾਲ ਕੇ ਵਰਤਦੀ ਆ ਮੈਨੂੰ ਜਿੰਨੀ ਵਾਰੇ ਵੀ ਪੈਸੇ ਦਿੱਤੇ ਨਾ ਉਹ ਬੜੇ ਕਿਸਾ ਨਾ ਵਰਤਦੀ ਆ ਤੇ ਮੈਂ ਤਾਂ ਹੀ ਉਹਨੂੰ ਸਾਰੇ ਪੈਸੇ ਤਾਂ ਹੀ ਨੂੰ ਫੜਾਏ ਆ ਮੈਨੂੰ ਪਤਾ ਉਹਨੇ ਬੜੀ ਐ ਕਿਸਾ ਨਾ ਕਿੱਥੇ ਵਰਤਨੇ ਕਿੱਥੇ ਨਹੀਂ ਵਰਤਨੇ ਮੈਨੂੰ ਸਾਰਾ ਪਤਾ ਦੇਦੀ ਤੇ ਤੂੰ ਪੈਸੇ ਉਹਨੂੰ ਕਹੋ ਸਾਰੇ ਫੜਾਈ ਪੈਸੇ ਮੰਮੀ ਨੂੰ ਫੜਾ ਨਾ ਸਾਰੇ ਮੰਮੀ ਵੱਡੇ ਆ ਘਰ ਚ ਤੇ ਮੰਮੀ ਨੂੰ ਪੜਾ ਦੇ ਸਾਰੇ ਪੈਸੇ ਵੀ ਮੰਮੀ ਆ ਤੂੰ ਹੀ ਰੱਖੋ ਪੈਸੇ ਉਹ ਮੰਮੀ ਹੁਣ ਕਿੱਥੇ ਦੀਦੀ ਬਜਾਰਾਂ ਚ ਤੁਰੇ ਫਿਰਨਗੇ ਨਾਲੇ ਹੁਣ ਜੇ ਮੈਨੂੰ ਮੰਨ ਲਓ ਲੋੜ ਹੋਈ ਤੇ ਹੁਣ ਮੈਂ ਬਾਰ-ਬਾਰ ਮੰਮੀ ਕੋ ਥੋੜੀ ਮੰਗੂਗਾ ਉਹ ਤਾਂ ਮੈਨੂੰ ਕੋ ਝੱਟ ਮੰਗਣੇ ਉਹਨੇ ਝੱਟ ਕੱਢ ਕੇ ਫੜਾ ਦੇਣੇ ਹੁਣ ਮੰਮੀ ਦੇ ਸਿਰ ਤੇ ਮੰਮੀ ਤੁਹਾਨੂੰ ਪਤਾ ਹੀ ਆ ਜਾਂ ਆਂਡ ਜਾਂ ਗਵਾਂਡ ਚੱਲ ਜਾਂਦੇ ਆ ਤੇ ਮੈਂ ਪਿੱਛੋਂ ਕਿੰਨੀ ਮੁਸ਼ਕਲ ਹੋਣੀ ਮੈਨੂੰ ਪੈਸਾਂ ਦੀ ਤੂੰ ਉਹਨੂੰ ਪੈਸੇ ਸਾਰੇ ਨਾ ਫੜਾ ਮਗਰੋਂ ਖਰਚ ਲੇਗੀ ਤੈਨੂੰ ਕੀ ਪਤਾ ਲੱਗਣਾ ਕੀ ਮੰਗਾ ਲਿਆ ਤੇ ਕੀ ਅੱਜਕੱਲ ਤੇ ਔਨਲਾਈਨ ਹੀ ਬੜਾ ਕੁੱਛ ਚੱਲਿਆ ਮੰਗਾ ਲੈਂਦੀ ਆ ਚੀਜ਼ਾਂ ਤੇ ਤੂੰ ਮੰਮੀ ਨੂੰ ਫੜਾ ਕੇ ਰੱਖ ਪੈ ਵੀ ਮੰਮੀ ਆ ਸਾਹਮਣ ਉਹ ਨਹੀਂ ਦੀਦੀ ਤੂੰ ਇਹ ਕਿਹੜੀ ਗੱਲ ਕਿੱਦਾਂ ਤੋਰੀ ਜਾਂਦੇ ਜੇ ਨਹੀਂ ਖਰਚ ਦੀ ਦੀਦੀ ਤੂੰ ਇਹ ਤੁਹਾਨੂੰ ਵੀ ਬਸ ਇੱਕੋ ਹੀ ਗੱਲ ਕਰੀ ਜਾਂਦੇ ਉਹ ਖਰਚ ਜੋਗੀ ਖਰਚ ਜੋਗੀ ਉਹ ਦੀਦੀ ਸਿਆਣੀ ਆ ਬੜੀ ਸਿਆਣੀ ਆ ਸਿਆਣੀ ਤੇ ਹੈਗੀ ਆ ਆਪੇ ਹੀ ਗੱਲ ਕਹਿੰਦੀ ਹੈ ਨਾ ਹਾਏ ਪੈਸੇ ਆ ਗਏ ਹੁਣ ਮੈਂ ਆਪਣੀ ਰੀਝਾ ਪੂਰੀਆ ਕਰਨੀ ਆ ਮੈਂ ਤਾਂ ਇਹਨੂੰ ਕਹਿੰਨੀ ਆ ਵੀ ਉਹਨਾਂ ਦਾ ਰੀਝਾ ਪੂਰੀਆ ਕਰਨੀ ਆ ਤਾਂ ਹੌਲੀ ਹੌਲੀ ਕਰ ਇੱਕੋ ਦਾ ਮਣਾਣਾ ਸਾਰਾ ਕੁਛ ਲੈ ਆਵੇ ਦੀ ਜ ਤੁਹਾਡੀ ਗੱਲ ਤੇ ਬਿਲਕੁਲ ਸਹੀ ਆ ਤੁਸੀਂ ਹਮੇਸ਼ਾ ਇਸ ਘਰ ਨੂੰ ਬਣਾ ਕੇ ਹੀ ਰੱਖਿਆ ਵਾ ਪਰ ਮੈਂ ਹੁਣ ਕੀ ਕਰਾਂ ਦੀ ਦੀ ਹੁਣ ਜਿਹੜੇ ਸੂਟ ਲਿਓਣੇ ਲਿਓਣੇ ਆ ਹੁਣ ਜੇ ਮੈਂ ਨਾ ਕਵਾਂ ਤੇ ਫਿਰ ਮੇਰੀ ਉਹਦੇ ਨਾਲ ਲੜਾਈ ਹੁੰਦੀ ਆ ਚੱਲ ਕੋਈ ਨਹੀਂ ਉਹਨੂੰ ਕਹਦੇ ਪੈਸੇ ਸਾਹਮਣੇ ਰੱਖੇ ਤੇ ਹੱਥ ਘੁੱਟ ਕੇ ਰੱਖੇ ਇੰਨੀ ਗੱਲ ਕਹਿਦੀ ਵੀ ਦੀਦੀ ਇਹੋ ਹੀ ਗੱਲ ਕਹਿੰਦੀ ਬਾਰ-ਬਾਰ ਹਾਂਜੀ ਦੀਦੀ 2 ਮਿੰਟ ਪਹਿਲਾਂ ਮੇਰੀ ਇਹ ਹੀ ਗੱਲ ਹੋਈ ਆ ਤੇ ਮੈਂ ਉਹਨੂੰ ਇਹ ਹੀ ਗੱਲ ਕਹੀ ਆ ਕਿ ਪੈਸੇ ਹੋ ਨਹੀਂ 3-4 ਮਹੀਨੇ ਵਰਤਨੇ ਆ ਤੇ ਤੂੰ ਪੈਸਿਆਂ ਨੂੰ ਕੋਹਾ ਘੁੱਟ ਕੇ ਕਿਸਨਾ ਵਰਤੀ ਹਾਂ ਵੇ ਹੁਣ ਤੂੰ ਦੇ ਮੰਮੀ ਵੇਖ ਲੋ ਤੂੰ ਹੀ ਸਮਝਾਣਾ ਮੈਂ ਤਾਂ ਭਰਾ 2 ਦਿਨਾਂ ਨੂੰ ਆ 4 ਦਿਨਾਂ ਨੂੰ ਹੋਰ 2 ਮਹੀਨਿਆਂ ਨੂੰ ਮੈਂ ਚੱਲ ਜਾਣਾ ਤੇ ਤੂੰ ਹੀ ਵੇਖਣਾ ਆਪਣਾ ਘਰ ਮੁੜ ਕੇ ਨਹੀਂ ਨਹੀਂ ਦੀਦੀ ਉਹ ਨਾ ਅਹੀਂ ਪੈਸੇ ਨਾ ਕਿਸ ਕਰਕੇ ਵਰਤਾਂਗੇ ਹੁਣ ਅਹੀਂ ਤੁਹਾਡੇ ਤੇ ਕਿੰਨਾ ਚਿਰ ਬੋਝ ਬਨੇ ਰਵਾਂਗੇ ਹੁਣ ਹਨ ਨੂੰ ਮੈਨੂੰ ਵੀ ਸ਼ਰਮ ਆਉਂਦੀ ਦੀਦੀ ਕਿ ਅਸੀਂ ਕਿੰਨੇ ਕ ਦਿਨ ਤੁਹਾਡੇ ਕੋਲ ਮੰਗ ਮੰਗ ਕੇ ਪੈਸੇ ਘਰ ਦਾ ਖਰਚਾ ਚਲਾਈਏ ਮੇਨੇ ਦਿਲ ਤੇ ਤੇ ਬੜੀ ਹੁੰਦੀ ਆ ਪਰ ਕੀ ਕਰਾਂ ਦਿਹਾੜੀ ਟੱਪਾ ਨਹੀਂ ਲੱਗਦਾ ਸੀ ਤੇ ਚਲੋ ਜੇ ਹੁਣ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਤੇ ਉਹਨਾਂ ਹੀ ਅੱਗੇ ਹੱਥ ਘੁੱਟ ਕੇ ਚੱਲਾਂਗੇ ਸਾਡੀ ਗੱਲ ਬਿਲਕੁਲ ਸਹੀ ਆ ਹਾਂ ਆਪਣਾ ਵੇਖ ਕੇ ਤੁਰਿਆ ਦੋਵੇਂ ਜੀ ਕਿਉਂਕਿ ਜਿਹੜੇ ਵੱਡੇ ਹੁੰਦੇ ਨਾ ਉਹ ਸਿਆਣੀਆਂ ਗੱਲਾਂ ਹੀ ਕਰਦੇ ਆ ਤੇ ਜੇ ਤੁਸੀਂ ਮੈਨੂੰ ਇਹ ਗੱਲ ਸਮਝਾਤੀ ਤੇ ਮੈਂ ਆਪਣੇ ਭੱਲੇ ਬਣ ਕੇ ਗੱਲ ਫੇਰ ਹੀ ਤੁਰਾਂਗਾ ਹਾਂ ਬਸ ਉਹਨੂੰ ਵੀ ਸਮਝਾ ਲਈ ਹੁਣ ਬੀ ਅਸਰਾ ਦੀਦੀ ਕਹਿੰਦੀ ਆ ਤੇ ਮੰਮੀ ਨੂੰ ਪੈਸੇ ਜੇ ਨਹੀਂ ਜਾਦੇ ਤੇ ਥੋੜੇ ਬਹੁਤੇ ਮੰਮੀ ਨੂੰ ਪੜਾ ਚੱਡੋ ਇਹ ਨਾ ਹੋਵੇ ਕੱਲ ਨੂੰ ਪਹਿਲ ਲੋੜ ਪਹਿਲੇ ਚੱਲ ਬੰਦਾ ਕੱਢ ਕੇ ਦੇ ਤੇ ਦਿੰਦਾ ਨਾ ਥੋੜੇ ਮੰਮੀ ਨੂੰ ਫੜਾ ਛੱਡੋ ਪਏ ਸਾਰੇ ਨਾ ਰੱਖੋ ਆਪਣੇ ਕੋਲ ਠੀਕ ਆ ਦੀਦੀ ਹਾਂ ਚਲੋ ਫਿਰ ਮੈਂ ਮੈਂ ਤੁਹਾਡੀ ਭਲਾਈ ਵਾਸਤੇ ਹੀ ਕਹਿੰਨੀ ਆ ਹੁਣ ਫਿਰ ਤੂੰ ਹੀ ਨਹੀਂ ਲੈਣਾ ਸੂਟ ਨਹੀਂ ਕੋਈ ਨਹੀਂ ਮੈਂ ਸੂਟ ਲੈ ਆਵਾਂ ਇਹ ਤਾਂ ਇੱਕ ਪਹਿੜੀ ਹੋਗੇ ਦੀਦੀ ਇਹਨਾਂ ਦੀ ਚੁਕਿੰਨਿਕ ਪੈਸੇ ਮੁੱਕ ਮੁੱਕ ਜਾਣੇ ਆ ਨਹੀਂ ਕੋਈ ਗੱਲ ਮੈਂ ਮੰਗ ਲੈਣੇ ਹੋਣਗੇ ਮੈਂ ਆਪਣੇ ਤੇ ਕੋ ਲੈ ਲਾਂਗੀ ਮੈਂ ਕਹਾਂਗੀ ਵੀ ਮੈਂ ਸੂਟ ਲੈ ਆਣਾ ਚਲ ਕੋਈ ਨਹੀਂ ਮੈਂ ਲੈ ਲਾਂਗੀ ਚਲੋ ਠੀਕ ਆ ਦੀਦੀ ਹਾਂ ਠੀਕ ਆ ਉਹ ਮੰਮੀ ਕੀ ਦੱਸਾਂ ਤੁਹਾਨੂੰ ਘਰ ਚ ਤੇ ਕਲੇਸ਼ ਹੀ ਪੈ ਗਿਆ ਜੇ ਕਾਹਦਾ ਕਲੇਸ਼ ਪੈ ਗਿਆ ਉਹ ਇੰਨੇ ਚਾਵਾ ਚਾਵਾ ਨਾ ਮੈਨੂੰ ਇੰਨਾ ਚਾ ਚੜਿਆ ਸੀ ਉਹਨੂੰ ਸੂਟ ਲੈ ਕੇ ਦਿੱਤੇ ਕਿ ਮੈਂ ਵੀ ਚਲੋ ਕਿਹਾ ਚਲ 4 6 ਮਹੀਨੇ ਹੋ ਗਏ ਮੈਨੂੰ ਕੁਝ ਨਹੀਂ ਲੈ ਕੇ ਦਿੱਤਾ ਹਾਂ ਕਿੰਨੇ ਚਿਰ ਤੋਂ ਤੁਹਾਨੂੰ ਪਤਾ ਆਪਣਾ ਹੱਥ ਕਿੰਨਾ ਤੰਗ ਹੈ ਤੇ ਜੇ ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਹੱਥ ਚੰਗਾ ਆ ਹੁਣ ਸਭ ਕੁਝ ਹੈਗਾ ਪੈਸੇ ਵੀਗੇ ਕੰਮ ਵੀਗਾ ਸਭ ਕੁਝ ਲੇਬਰ ਵੀ ਮੇਰੀ ਪੂਰੀ ਸੈਟ ਹੋ ਗਈ ਆ ਤੋ ਹੁਣ ਸੂਟਾਂ ਦਾ ਪੰਗਾ ਪੈ ਗਿਆ ਕੀ ਸੂਟਾਂ ਦਾ ਪੰਗਾ ਪੈ ਗਿਆ ਹੁਣ ਤੁਹਾਨੂੰ ਪਤਾ ਹੀ ਅੱਜ ਤੁਹਾਡੇ ਸਾਹਮਣੇ ਹੋਈ ਆ ਮੇਰੇ ਸਾਹਮਣੇ ਤੋਨੇ ਹੋਇ ਕਿਹਾ ਵੀ ਮੇਰਾ ਨਹੀਂ ਲੈਂਦਾ ਆਪਣੇ ਲੈਣ ਦੇ ਤਨ ਉਹ ਮੰਮੀ ਸਿਮਰਨ ਦੀਦੀ ਆਪਣੇ ਹਿਸਾਬ ਨਾਲ ਸਹੀ ਹੈ ਗਿਆ ਮੈਨੂੰ ਚਾਹੀਦਾ ਹੀ ਲੈ ਆਉਣਾ ਮੈਂ ਹੀ ਇਹਨੂੰ ਕਿਹਾ ਸੀ ਕਿ ਤੂੰ ਨਾਲ ਹੈ ਕਿ ਆਪੇ ਦੀਦੀ ਲੱਲਣਗੇ ਉਹ ਕਰਤਾ ਸੀ ਉਹ ਮੰਮੀ ਮੈਂ ਤਾਂ ਮਨਾ ਤਾਂ ਕੀਤਾ ਸੀ ਕਿ ਚਲ ਆਪਣੇ ਮਾਨ ਪਸੰਦ ਦਾ ਲੈ ਆਉਣਗੇ ਕਿ ਦੀਦੀ ਨੂੰ ਕੋਈ ਗੁੱਸਾ ਨਹੀਂ ਆਊਗਾ ਡੇਤੇ ਜੇ ਆਪਾਂ ਕੋਈ ਉਹ ਜਲਾ ਲੈ ਆਉਂਦੇ ਤੇ ਦੀਦੀ ਨੇ ਕਹਣਾ ਮੇਰਾ ਸੂਟ ਲੈੰਦਾ ਹਲਕਾ ਹਾਂ ਤੇ ਤੇਰੀ ਗੱਲ ਵੀ ਸਹੀ ਆ ਜੇ ਆਪਣੇ ਮਨਪਸੰਦ ਲੈ ਵੇ ਸਕੋ ਤਾਂ ਮੈਨੂੰ ਥੋੜੀ ਨਾ ਪਤਾ ਹੀ ਕਿ ਇੰਨਾ ਕਲੇਸ਼ ਪੈ ਜਾਣਾ ਗਿਆ ਹੀ ਮੈਂ ਹੁਣੇ ਦੀਦੀ ਕੋ ਮੈਂ ਦੀਦੀ ਨੂੰ ਪੈਸੇ ਵੀ ਦੇਣ ਗਿਆ ਵੇਖੋ ਪੈਸੇ ਫੜਾ ਕੇ ਗਈ ਮੈਨੂੰ ਅੱਛਾ ਤੇ ਮੈਂ ਹਾਂ ਚੱਲ ਦੀਦੀ ਨੂੰ ਪੈਸੇ ਦੇ ਆਣਾ ਜਿਹਦੇ ਜਿੰਨੇ ਵੀ ਦੀਦੀ ਕਹੇਗੀ ਹੁਣ ਇੰਨੇ ਮਹੀਨੇ ਹੋ ਗਏ ਸਾਡੇ ਘਰ ਦਾ ਖਰਚਾ ਕਰਨ ਦੇ ਤੇ ਜੇ ਮੈਂ 4-5000 ਵਿੱਚੋਂ ਦੇ ਦੂੰਗਾ ਤੇ ਮੈਨੂੰ ਕੀ ਫਰਕ ਪੈਣਾ ਵਾ ਆ ਫਰਕ ਤੇ ਕੋਈ ਨਹੀਂ ਪੈਂਦਾ ਧੀਆਂ ਨੂੰ ਦਿੱਤਾ ਤੇ ਰਾਬ ਉਹ ਬਹੁਤਾ ਦਿੰਦਾ ਵਾ ਬਹੁਤ ਦਿੰਦਾ ਤੇ ਪਰ ਵੇਖੋ ਨਾ ਹੁਣ ਉਹ ਦੀਦੀ ਆਪਣੀ ਜਿੱਦ ਤੇ ਅੜੀ ਦੀਦੀ ਕਹਿੰਦੀ ਮੈਂ ਨਹੀਂ ਸੂਟ ਲੈਣਾ ਉਹੀ ਗੱਲਾਂ ਕਿ ਅਹੀਂ ਉਹਦਾ ਸੂਟ ਨਹੀਂ ਨਾ ਲਿਆਂਦਾ ਉਹਨੇ ਇਸ ਗੱਲ ਦਾ ਗੁੱਸਾ ਹੈ ਦਾ ਉਹ ਗੁੱਸਾ ਤੇ ਮੰਮੀ ਮੈਂ ਤਾਂ ਕੀਤਾ ਉਹਨੇ ਜੀ ਗੱਲ ਨੂੰ ਕਿਹਾ ਹੀ ਕੱਲ ਕਿ ਤੁਹਾਡਾ ਦੀਦੀ ਸੂਟ ਲਿਆਉਣਾ ਇੱਕ ਲੈ ਦੀਏ ਉਹ ਗੱਲ ਨਹੀਂ ਮੰਮੀ ਗੱਲ ਮੈਂ ਕਹਿਣਿਆ ਕਿ ਮੈਂ ਨੂੰ ਮਨਾ ਕੀਤਾ ਸੀ ਮੈਨੂੰ ਥੋੜੀ ਨਾ ਪਤਾ ਸੀ ਕਿ ਐਡਾ ਵੱਡਾ ਕਲੇਸ਼ ਪੈ ਜਾਣਾ ਵਾ ਮੈਂ ਇੰਨੇ ਚਾਵਾ ਨਾ ਮੈਨੂੰ ਕੰਮ ਮਿਲਿਆ ਮੈਂ ਹਰੇ ਕੱਲ ਪਹਿਲੇ ਦਿਨ ਕੰਮ ਤੇ ਜਾਣਾ ਸੀ ਤਵੇ ਵਿਚ ਆਵੇਖਕ ਵਿਚੋ ਕੀ ਗੱਲ ਬਣ ਗਈ ਮੀਨ ਨੇ ਤੈਨੂੰ ਕੁਝ ਕਿਹਾ ਫਿਰ ਮੀਨ ਨੇ ਵਗਾ ਕੇ ਮਾਰੇ ਮੇਰੇ ਅੱਗੇ ਸੂਟ ਤੇਰੇ ਅੱਗੇ ਆਹੋ ਉਹ ਕਿਉਂ ਗੰਦੀ ਜਾਓ ਮੈਂ ਨਹੀਂ ਲੈਣਾ ਕੋਈ ਸੂਟ ਉਹਨੂੰ ਮੈਂ ਮਹਾ ਪਤਾ ਨਹੀਂ ਕਿੱਦਾਂ ਨੂੰ ਸਮਝਾਇਆ ਮੈਂ ਉਹ ਤੇ ਬਾਬਾ ਉਹਦੀ ਗੱਲ ਦਾ ਗੁੱਸਾ ਕਰ ਲਿਆ ਨਾ ਵੀ ਉਹਨੇ ਜੂ ਕਿਹਾ ਮੇਰਾ ਸੂਟ ਨਹੀਂ ਲੈਂਦਾ ਤਾਂ ਹੀ ਫਿਰ ਤੇਰੇ ਅੱਗੇ ਸੁੱਟੇ ਓਏ ਇਹਦੇ ਵਿੱਚ ਨਾ ਮੀਨੂ ਦੀ ਕੋਈ ਗਲਤੀ ਨਹੀਂ ਗਈ ਗਲਤੀ ਸਾਰੀ ਮੇਰੀ ਹੀ ਜਿਹੜਾ ਮੈਂ ਇਹਨੂੰ ਮਨਾ ਕੀਤਾ ਕਿ ਨਾ ਲੈ ਮੈਂ ਹੱਥ ਚਲ ਦੇ ਦੀ ਨਾ ਐਕਟੀਵਾ ਤੇ ਜਾ ਕੇ ਮੰਮੀ ਨੇ 2 ਮਿੰਟ ਜਾ ਕੇ ਲੈ ਆਉਣਗੇ ਕਿ ਹੁਣ ਆਪਾਂ ਘਰ ਚੱਲਦੇ ਆਂ ਤੇ ਹੁਣ ਦੀਦੀ ਆਪਣਾ ਭ ਲੈ ਆਉਣ ਪਰ ਇਹ ਨਹੀਂ ਗੱਲ ਹੁਣ ਕੁੜੀ ਨੂੰ ਸਮਝਣੀ ਚਾਹੀਦੀ ਨਾ ਕਿ ਮੈਨੂੰ ਇਸ ਤਰ੍ਹਾਂ ਕਹਿਂਦੇ ਪੈਸੇ ਵੀ ਜਿਆਦਾ ਦੇਂਦੇ ਤੇ ਜਿੱਤ ਤਰ੍ਹਾਂ ਦਾ ਤੈਨੂੰ ਪਸੰਦ ਤੂੰ ਲੈ ਆ ਤਾਂ ਮੈਨੂੰ ਥੋੜੀ ਨਾ ਪਤਾ ਜੀ ਮੰਮੀ ਹੁਣ ਮੈਂ ਦੱਸੋ ਕੀ ਕਰਾਂ ਮੈਂ ਤੇ ਇਹਨਾਂ ਦੋਵਾਂ ਵਿੱਚ ਘਰ ਫਸ ਗਿਆ ਨਾ ਜਦੋਂ ਕਲੇਸ਼ ਪੈਣਾ ਹੋਵੇ ਨਾ ਤੇ ਨਿੱਕੀ ਜੀ ਗੱਲ ਤੋਂ ਹੀ ਪੈ ਜਾਂਦਾ ਤਾਂ ਕਲੇਸ਼ ਹੀ ਆ ਮੰਮੀ ਹੋਰ ਕੀ ਆ ਹੁਣ ਦੱਸੋ ਮੈਂ ਕਿੰਨੂੰ ਸਮਝਾਵਾਂ ਪਹਿਲਾਂ ਮੈਂ ਉਹਨੂੰ ਸਮਝਾਇਆ ਮੁਹੰਮਦ ਜਾ ਕੇ ਦੀਦੀ ਨੂੰ ਸਮਝਾਇਆ ਹੁਣ ਦੀਦੀ ਨੇ ਪੈਸੇ ਨਹੀਂ ਫੜੇ ਹੁਣ ਮੀਨੂ ਨੇ ਮੇਰੇ ਦਵਾਲੇ ਫੇਰ ਹੋ ਜਾਣਾ ਕਿ ਤੂੰ ਹੀ ਉਹਨਾਂ ਨੂੰ ਸੂਟ ਨਹੀਂ ਲਿਆ ਕੇ ਦਿੱਤਾ ਇਸ ਘਰ ਚ ਨਿੱਕਾ ਨਿੱਕਾ ਕਲੇਸ਼ ਤੁਰਿਆ ਰਹਿਣਾ ਵਾ ਦੀਦੀ ਨੇ ਤੁਹਾਨੂੰ ਪਤਾ ਨਿੱਕੀ ਨਿੱਕੇ ਗੱਲ ਪਿੱਛੇ ਸੂਟ ਦਾ ਸੁਣਾਈ ਜਾਣਾ ਸਾਨੂੰ ਤੁਹਾਨੂੰ ਪਤਾ ਉਹਨਾਂ ਦੀ ਆਦਤ ਆ ਜਿੱਦੀ ਹੈਗੇ ਪੂਰੇ ਤੇ ਤੂੰ ਹੀ ਕਿਸੇ ਹੀ ਲਸਵੀ ਸੀਲਾ ਕਰਕੇ ਤੂੰ ਹੀ ਦੀਦੀ ਨੂੰ ਕਹੋ ਹਾਂ ਸੂਟ ਜਾਓ ਤੁਸੀਂ ਨਾਲ ਜਾਓ ਹਾਂ ਨਹੀਂ ਮੈਂ ਉਹਨੂੰ ਸਮਝਾਵਾਂਗੀ ਪੁੱਤੇ ਤੇਰਾ ਨਹੀਂ ਕਰੀਦਾ ਜੇ ਤੇਰਾ ਵੀਰਾ ਤੈਨੂੰ ਦੇਂਦਿਆ ਨਾ ਤੇ ਲੈ ਆ ਗੱਲ ਤੇ ਤੇਰੇ ਵੀਰੇ ਨੇ ਮਨਾਂ ਕੀਤਾ ਸੀ ਕਿ ਨਾ ਲੈ ਸੂਟ ਪਸੰਦ ਨਹੀਂ ਮੁੜ ਕੇ ਵਾਪਸ ਕਰਕੇ ਲਿਆਈਏ ਤੇ ਚੰਗੇ ਨਹੀਂ ਮਿਲਦੇ ਸੋੋਂ ਜਿਆਦੇ ਪੈਸੇ ਲੈ ਲੈਂਦੇ ਆ ਮੰਮੀ ਉਹਨੂੰ ਜਿੱਦੀ ਗੀ ਉਹਨੇ ਨਹੀਂ ਮੰਨਾ ਤੁਸੀਂ ਫਿਰ ਵੀ ਨਾ ਉਹਨੂੰ ਜਿੱਦ ਚ ਲੈ ਗੇ ਨਾ ਉਹਨੂੰ ਬਦੋ ਬਦੀ ਲੈ ਜਾਓ ਤੇ ਉਹਨੂੰ ਨਾ ਸੂਟ ਲਿਆ ਦਿਓ ਨਹੀਂ ਤਾਂ ਨਿੱਕਾ ਨਿੱਕਾ ਕਲੇਸ਼ ਪਿਆ ਰਹਿਣਾ ਮੈਂ ਸੋਨ ਕੰਮ ਤੇ ਸਾਰੀ ਦਿਹਾੜੀ ਕੰਮ ਤੇ ਚੱਲ ਜਾਣਾ ਮੇਰਾ ਧਿਆਨ ਇੱਧਰ ਹੀ ਰਹਿਣਾ ਤੇ ਬਾਅਦ ਚ ਇਹ ਨਾ ਨਾ ਹੋਵੇ ਕੋ ਉਧਰੋਂ ਕੰਮ ਖਰਾਬ ਹੋ ਜਾਏ ਤੇ ਮੈਨੂੰ ਕੋਈ ਹੋਰ ਠੇਕਾ ਨਾ ਮਿਲੇ ਰਾਹ ਵੇ ਤਰਾ ਲੜਾ ਲੜਾਈ ਚ ਹੀ ਰਹਿਣਾ ਧਿਆਨ ਵੀ ਕਰ ਲੜਾਈ ਨਾ ਕਿਤੇ ਹੋਵੇ ਤੇ ਮੰਮੀ ਬੰਦੇ ਨੂੰ ਆਹੀ ਤੇ ਟੈਨਸ਼ਨ ਹੁੰਦੀਆਂ ਹੁਣ ਮੈਂ ਬੰਦਾ ਵੀ ਵਿਚ ਵਿਚ ਤੇ ਫਸ ਗਿਆ ਨਾ ਮੈਂ ਤੇ ਜਾਂ ਇਸ ਤਰ੍ਹਾਂ ਕਰਦੇ ਇਹਨੂੰ ਹੀ ਨਾਲ ਲੈ ਜਾਂਦੇ ਹਨਾ ਮੰਮੀ ਅਸੀਂ ਇਹਦੀ ਐਕਟੀਵਟ ਗਈ ਸੀ ਤਿੰਨ ਜਾਣੇ ਬਹਿਣੇ ਨਹੀਂ ਤੇ ਮੈਂ ਕਹਾਂ ਚਲ ਦੀਦੀ ਸੁੱਤੀ ਹੈ ਸਵੇਰ ਦੀ ਰਾਤ ਪਤਾ 2 ਵਜੇ ਤੱਕ ਫਾਈਲਾਂ ਬਣਾਉਂਦੀ ਰਹੀ ਮੈਂ ਜਦੋਂ ਉੱਠਿਆ ਸੀ ਨਾ ਥੋੜਾ ਜਿਹਾ ਖੜਾਕ ਹੋਇਆ ਤੇ ਦੀਦੀ ਫਾਈਲਾਂ ਬਣਾਉਂਦੇ ਸੀ ਤਾਂ ਹੀ ਤੇ ਸਵੇਰੇ ਉੱਠੇ ਆ ਤੇ ਮੈਂ ਮਗਰੋਂ ਮੈਂ ਤਾਂ ਇਹਨੂੰ ਕਿਹਾ ਕਿ ਚਲ ਆਪਾਂ ਮਗਰੋਂ ਮਗਰੋਂ ਹੋਣਨੇ ਆ ਤੇ ਚਲ ਆ ਆਣ ਜਾਣ ਕਰਾਂਗੇ ਬੱਚੇ ਵੀ ਸੁੱਤੇ ਆ ਤੇ ਸਾਰੇ ਸੁੱਤੇ ਤੇ ਆਣ ਕੇ ਚਾਹ ਪਾਣੀ ਰੋਟੀ ਪਾਣੀ ਖਾ ਲਾਂਗੇ। ਪੁੱਤੋ ਤੇ ਫਿਰ ਲੇਟ ਉੱਠੀ ਸਵੇਰੇ। ਮੈਂ ਤੁਹਾਨੂੰ ਪੁੱਛਣੀ ਤੂੰ ਕਿਉਂ ਉੱਠੀ ਲੇਟ? ਉਹ ਫੈਲਾ ਜੂ ਲੱਗੀ ਰਹੀ ਤਾਂ ਕਰਕੇ। ਹਾਂਜੀ ਮੰਮੀ ਨਾਲੇ ਨਾ ਹੁਣ ਮੈਂ ਦੱਸੋ ਇਹਦੇ ਵਿੱਚ ਮੈਂ ਤੇ ਇਹਨਾਂ ਦਾ ਭਲਾ ਹੀ ਕੀਤਾ ਸੀ। ਤੇ ਮੈਨੂੰ ਥੋੜੀ ਨਾ ਪਤਾ ਈ ਕਿ ਐ ਸਾਰਾ ਕਲੇਸ਼ ਮੇਰੇ ਸਿਰ ਤੇ ਵਰ ਜਾਣਾ। ਇਹ ਹੁਣ ਕਿਤਰਾ ਮੁਕਣਾ ਕਲੇਸ਼? ਕਲੇਸ਼ ਆਹੀ ਆ ਕਿ ਤੁਸੀਂ ਪੈਸੇ ਫੜੋ ਤੇ ਤੁਸੀਂ ਜਾ ਕੇ ਇਹਨਾਂ ਨੂੰ ਸੋਟ ਲਿਆ ਦਿਓ। ਤੇ ਨਾਲੇ ਦੀਦੀ ਬਾਰ ਬਾਰ ਇੱਕੋ ਗੱਲ ਕਰੀ ਜਾਂਦੀ ਸੀ। ਪਿਆ ਹੈ ਨਾ ਤੂੰ ਹੱਥ ਘੁੱਟ ਕੇ ਵਰਤੋ ਹੱਥ ਘੁੱਟ ਕੇ ਵਰਤੋ ਹੁਣ ਮੰਮੀ ਹੁਣ ਮੀਨੂ ਨੇ ਜੈਨੂ ਤੁਹਾਨੂੰ ਪਤਾ ਹੀ ਕਿੰਨੇ ਚਿਰ ਹੋ ਗਿਆ ਸੂਟ ਨਹੀਂ ਲਿਆਂਦੇ ਤੇ ਜੇ ਹੁਣ ਸੂਟ ਕਵੇ ਲੈਣੇ ਤੇ ਮੈਂ ਜੇ ਨਾ ਲੈ ਕੇ ਦਵਾ ਤੇ ਫਿਰ ਕਿਹਦੇ ਗੱਲ ਕਲੇਸ਼ ਹੈਗਾ ਫਿਰ ਵੀ ਕਲੇਸ਼ ਹੀ ਪੈਣਾ ਫਿਰ ਹੁਣ ਹੋਰ ਤੇ ਕਿਉਣਾ ਹੁਣ ਖਰਚੇ ਤੇ ਖਰਚਾ ਅੱਗੇ ਪੈਸੇ ਨਹੀਂ ਗਏ ਤੋ ਚੁੱਪ ਕਰਕੇ ਬੈਠੀ ਹੀ ਨਾ ਹਾਂ ਤੋ ਬੋਲਦੀ ਨਹੀਂ ਉਹ ਕਿੰਨਾ ਘਰਨਾ ਸਹਿਮਤ ਹੈਗੀ ਆ ਤੇ ਜੇ ਹੁਣ ਮੈਂ ਉਹਦੇ ਵਾਰੀ ਉਹਦੇ ਸੂਟਾਂ ਵਾਸਤੇ ਪੈਸੇ ਨਾ ਦਵਾ ਤੇ ਫਿਰ ਮੇਰੀ ਸਹਿਮਤੀ ਕਾਦੀ ਬਿਕੁਨਾਂ ਜਿਹੜੇ ਪੈਸੇ ਆਏ ਸੀ ਆਪਾਂ ਜ਼ਰੂਰਤ ਵਾਸਤੇ ਚੀਜ਼ਾਂ ਲੈਂਦੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਆਪਾਂ ਕੋਈ ਫਾਲਤੂ ਤੇ ਨਹੀਂ ਨਾ ਖਰਚਾ ਕੀਤਾ ਉਹ ਆਹੀ ਗੱਲ ਤੇ ਮੰਮੀ ਹੁੰਦੀ ਦੀ ਨੂੰ ਸਮਝ ਨਹੀਂ ਨਾਲ ਆ ਦੀਦੀ ਦੀ ਇੱਕੋ ਗੱਲ ਕਰੀ ਜਾਂਦੀ ਕਿ ਪੈਸੇ ਤੂੰ ਆਪਣੇ ਹੱਥ ਚ ਰੱਖ ਹੁੰਦੀ ਮੰਮੀ ਮੈਂ ਕੰਮ ਤੇ ਚੱਲ ਜਾਣਾ ਮੈਂ ਆਪਣੇ ਨਾਲ ਨਾਲ ਲਈ ਫਿਰਾਂ ਉੱਥੋਂ ਡਿੱਗ ਜਾਣ ਪੈਸੇ ਨਹੀਂ ਨਹੀਂ ਤੇ ਇਸ ਘਰ ਦਾ ਖਰਚਾ ਕਿਵੇਂ ਕਰਨਾ ਜਨਾਨੀ ਕਦ ਵਾਸਤੇ ਹੁੰਦੀ ਪੈਸੇ ਘਰ ਸੰਭਾਲਣ ਵਾਸਤੇ ਹੀ ਹੁੰਦੀ ਆ ਤੈਨ ਮੈਨੂੰ ਨਹੀਂ ਸਮਝ ਲੱਗਦੀ ਕਿ ਮੈਂ ਹੁਣ ਪੈਸਿਆਂ ਦਾ ਕੀ ਕਰਾਂ ਕਿ ਕਿਸ ਤਰ੍ਹਾਂ ਕਰ ਪੁੱਤ ਚਿੰਤਾ ਨਾ ਕਰ ਮੈਂ ਕੁੜੀ ਨੂੰ ਸਮਝਾ ਦਾਂਗੀ ਵੀ ਕੁੜੀਏ ਆਹ ਗੱਲ ਹੋ ਗਈ ਤੂੰ ਇਸ ਗੱਲ ਨੂੰ ਸਮਝ ਲੱਲੇ ਕੀ ਸੂਟ ਕੋਈ ਗੱਲ ਨਹੀਂ ਚਿੰਤਾ ਨਾ ਕਰ ਤੂੰ ਇਹ ਬੜਾ ਬਦੀ ਲੈ ਕੇ ਦੇ ਉਹ ਦੀਦੀ ਨੂੰ ਨਹੀਂ ਇਹ ਨੂੰ ਲੈ ਕੇ ਦਵਾਂਗੇ ਕਿ ਲੜਾਈ ਜ਼ਰੂਰ ਆਪਣੇ ਘਰੇ ਖੜੀ ਕਰਨੀ ਆ ਸਗੋਂ ਮੈਂ ਮੀਨੂ ਨੇ ਇੰਨੀ ਗੱਲ ਕਹੀ ਆ ਮੈਂ ਕਿਹਾ ਇਸ ਪੈਸਾ ਨਾਲ ਨਾ ਹੁਣ ਨਹੀਂ 4-5 ਮਹੀਨੇ ਦਾ ਇਹ ਹੀ ਗੁਜ਼ਾਰਾ ਕਰਨਾ ਹੀ ਹੁਣ ਅਸੀਂ ਦੀਦੀ ਕੋ ਨਹੀਂ ਮੰਗਣੇ ਕਿਉਂਕਿ ਦੀਦੀ ਨੂੰ ਵੀ ਫਕਰ ਹੋਏਗਾ ਮੇਰੇ ਤੇ ਹਾਂ ਵੀ ਹੁਣ ਮੇਰਾ ਭਰਾ ਕਮੌਣ ਜੋਗਾ ਹੋ ਗਿਆ ਇਹ ਸਹੀ ਗੱਲ ਹੈ ਤੇ ਤੇ ਮੈਂ ਤੇ ਵੇਖੋ ਬੜੀਆਂ ਉਮੀਦਾਂ ਲਾ ਕੇ ਬੈਠਾ ਸੀ ਪਰ ਮੈਨੂੰ ਥੋੜੀ ਨਾ ਪਤਾ ਸੀ ਤੂੰ ਨਾ ਮੈਨੂੰ ਨਹੀਂ ਸਮਝਾਦੀ ਮੈਂ ਉਹਨੂੰ ਦੀਦੀ ਨੂੰ ਸਮਝਾ ਕੇ ਆਇਆ ਤੇ ਮੰਮੀ ਮੈਨੂੰ ਕਹਿੰਦੀ ਸੀ ਮੈਂ ਉਹ ਕੁੜੀ ਨੂੰ ਸਮਝਾ ਦੇਣੀ ਆ ਨਹੀਂ ਮੈਂ ਹੁਣ ਮੈਨੂੰ ਨਾ ਕੋਈ ਗੱਲ ਨਹੀਂ ਜੇ ਕਰਨੀ ਪਤਾ ਕਿਉਂ ਕੋਈ ਗੱਲ ਕਰੇਗੀ ਪਤਾ ਕਿਉਂ ਉਹਨੇ ਫੇਰ ਕਹਿਣਾ ਉਹਨੇ ਕਹਣਾ ਵੇਖਿਆ ਦੀਦੀ ਕਿੰਨੀ ਆਕੜੀ ਹੋਈ ਆ ਨਹੀਂ ਨਾ ਜਾਂਦੀ ਸੂਟ ਲੈਣ ਤੁਸੀਂ ਚੁੱਪਚੀ ਬੀਤੇ ਨਾ ਤੁਹਾਨੂੰ ਸੂਟ ਲਿਆ ਦਿਓ ਮੈਂ ਕਹਿਣਾ ਹੀ ਨਹੀਂ ਕਿ ਮੈਂ ਦੀਦੀ ਨੂੰ ਮੈਂ ਬਸ ਇਹੀ ਕਹਿਣਾ ਕਿ ਮੈਂ ਦੀਦੀ ਨੂੰ ਪੈਸੇ ਦੇ ਆਇਆ ਵਾਂ ਤੂੰ ਕਹਦੇ ਆ ਹੋਰ ਮੰਮੀ ਨਾਲ ਚੱਲੀ ਸੂਟ ਗੱਲ ਹੀ ਮੁੱਕੀ ਹਾਂਜੀ ਗੱਲ ਮੁਕਾ ਦਾਂਗੇ ਤੂੰ ਇੱਥੇ ਗੱਲ ਖਤਮ ਕਰ ਤੁਸੀਂ ਬਾਦੋ ਬੱਦੀ ਜਾ ਕੇ ਨਾ ਸੂਟ ਲਿਆ ਦਿਓ ਤੇ ਜੇ ਨਹੀਂ ਜਾਣਗੇ ਤਾਂ ਤੁਸੀਂ ਆਪ ਫੜ ਲਿਆਓ ਤੇ ਜੇ ਪਸੰਦ ਆ ਜਾਊਗਾ ਠੀਕ ਆ ਮੈਂ ਮੈਂ ਉਹਨੂੰ ਨਾਲ ਹੀ ਖੜਾਂਗੀ ਭਰਾ ਵਟਾਉਣ ਵਿੱਚ ਮੁੜ ਕੇ ਸੂਟ ਨੇ ਚੰਗੇ ਮਿਲਦੇ ਹੁੰਦੇ ਉਹੋ ਜੇ ਬਖੋ ਦਿੰਦੇ ਫਿਰ ਤੇ ਪੈਸੇ ਵੀ ਲੈ ਲੈਂਦੇ ਇੱਥੋਂ ਮੈਂ ਨਾਲ ਹੀ ਲੈ ਕੇ ਜਾਊਂਗੀ ਉਹਨੂੰ ਮੁੰਡਾ ਜੇ ਆਪਾਂ ਨਾਲ ਹੀ ਲਿਆਉਂਦੇ ਨਾ ਇੰਨਾ ਪੰਗਾ ਪੈਂਦਾ ਨਾ ਮੈਨੂੰ ਨਹੀਂ ਟੈਨਸ਼ਨ ਹੁੰਦੀ ਹੁਣ ਮੇਰਾ ਦਿਮਾਗ ਘੁੰਮੰਦਿਆ ਕਿ ਕੀ ਹੋਣਾ ਤੇ ਕੀ ਨਹੀਂ ਹੋਣਾ ਮੈਂ ਤੇ ਮੀਨੂ ਨੂੰ ਕਿਹਾ ਸੀ ਤੂੰ ਇਹਦਾ ਵੀ ਸੂਟ ਲੈ ਆਉਂਦੀ ਉਹਨੇ ਤੇ ਉਹਨੇ ਬੋਲਣਾ ਹੀ ਤੋਹੀ ਗੱਲ ਹੋ ਗਈ ਫਿਰ ਬੋਲ ਬਲਾਰਾ ਹੋ ਗਿਆ ਨਾ ਫਿਰ ਉਹ ਮੰਮੀ ਉਹ ਮੀਨੂ ਦਾ ਕੋਈ ਕਸੂਰ ਨਹੀਂਗਾ ਸਾਰਾ ਕਸੂਰ ਮੇਰਾ ਹੀ ਆ ਮੈਨੂੰ ਥੋੜੀ ਨਾ ਪਤਾ ਸੀ ਕਿ ਆ ਐਡੀ ਵੱਡੀ ਗੱਲ ਬਣ ਜਾਣੀ ਹੈ ਹੁਣ ਤੈਨੂੰ ਐਸੇ ਗਲਤੀ ਦਾ ਪਛਤਾਵਾ ਲੱਗਣਾ ਛੱਡ ਪਰੇ ਪਛਤਾਵੇ ਨੂੰ ਤੂੰ ਮੰਮੀ ਮੇਰਾ ਹੁੰਦੇ ਲੇ ਤੱਕ ਤੱਕ ਕਰਨ ਦਿਆ ਵਾ ਕਿ ਕਿਤੇ ਕੋਈ ਹੁਣ ਨਵਾਂ ਕਲੇਸ਼ ਨਾ ਪੈ ਜੇ ਯੋਕਾ ਤੁਹਾਨੂੰ ਪਤਾ ਜਿੱਦੀ ਬੜੀ ਆ ਉਹ ਨਾ ਲੈ ਟੈਨਸ਼ਨ ਪੁੱਤ ਨਾ ਲੈ ਨਾ ਲੈ ਉਸ ਨਿਆਣੀ ਨੇ ਉਹ ਸਿਆਣੀ ਉਹ ਵੀ ਕੁੜੀ ਇੰਨੇ ਚਾਵਾਂ ਚਾਵਾਂ ਨਾ ਮੈਂ ਲੇਬਰ ਸਾਰੀ ਨਾ ਗੱਲ ਕਰਨ ਦੇ ਹੀ ਕਿ ਚਲੋ ਕੋਈ ਨਹੀਂ ਤੇ ਪਰ ਕੀ ਦਾ ਕੀ ਬਣ ਗਿਆ ਲੇਵਲ ਮਿਲ ਗਈ ਫਿਰ ਹੁਣ ਉਹ ਆਹ ਲੇਬਰ ਨਾ ਮੇਰੀ ਗੱਲ ਹੋ ਗਈ ਸਾਰੀ ਕੱਲ ਤੋਂ ਕੰਮ ਸੈੱਟ ਹੋਏ ਨਾ ਕੱਲ ਮੈਂ ਸਾਰੀ ਲੇਬਰ ਭੇਜ ਦੇਣੀ ਕੰਮ ਤੇ ਹੁਣ ਮਨ ਲਾ ਕੇ ਕੰਮ ਕਰਿਓ ਹੁਣ ਮੰਮੀ ਮਨ ਨਾ ਤੇ ਮੇਰਾ ਆਪੇ ਲੱਗ ਜਾਣਾ ਜਦੋਂ ਕੰਮ ਹੋਣਾ ਸਹੀ ਗੱਲ ਆ ਉਹ ਤੇ ਚਲੋ ਜਦੋਂ ਕੰਮ ਨਹੀਂ ਉਹ ਫਿਰ ਘਰੇ ਹੀ ਬਹਿਣਾ ਸੀ ਹੁਣ ਮੈਂ ਜਾ ਕੇ ਉੱਥੇ ਐਵੇਂ ਥੋੜੀ ਵਾਰਾ ਤੁਰਿਆ ਫਿਰਨਾ ਸੀ ਉਹ ਵੀ ਗੱਲ ਚੰਗੀ ਥੋੜੀ ਆ ਆਤਮਾ ਨੇ ਸੁਣ ਲਈ ਆ ਵਧੀਆ ਕੀਤਾ ਹੁਣ ਆਡੇ 2-4 ਸਾਲ ਇਤਰਾ ਹੀ ਨੰਗਣੇ ਆ ਤੇ ਅੱਗੋਂ ਕੰਮ ਜੇ ਮੈਂ ਮਨ ਲਾ ਕੇ ਨਾ ਕਰਾਂਗਾ ਅਗਲੇ ਨੇ ਮੈਨੂੰ ਕੰਮ ਥੋੜੀ ਦੇਣਾ ਵਾ ਹੁਣ ਮੈਂ ਕੰਮ ਮਨ ਲਾ ਕੇ ਕਿ ਮੈਂ ਉਹਨਾਂ ਨੂੰ ਕਰਕੇ ਵਿਖਾਵਾਂਗਾ ਕਿਉਂਕਿ ਜਦੋਂ ਕੰਮ ਕਰਨ ਦੇ ਪੈਸੇ ਲਿੱਤੇ ਆ ਤੇ ਇਹ ਥੋੜੀ ਮੈਂ ਉੱਥੇ ਜਾ ਕੇ ਉਹਨਾਂ ਦਾ ਕੰਮ ਨਾ ਕਰਾਂ ਸਹੀ ਗੱਲ ਹੈ ਪੈਸੇ ਉਹ ਥੋੜੇ ਥੋੜੇ ਕਰਕੇ ਜੋੜੀ ਜਾਇਓ ਟਾਡੇ ਬੱਚੇ ਜਵਾਨ ਹੋਣਦੇ ਆ ਬਥੇਰੇ ਦੇ ਖਰਚੇ ਹੋ ਜਾਂਦੇ ਆ ਵਾਹੋ ਮੰਮੀ ਗਾਲ ਤੇ ਤੁਹਾਡੀ ਬਿਲਕੁਲ ਸਹੀ ਆ ਉਹ ਕਿਸੇ ਕਰਕੇ ਕੁੜੀ ਕਹਿੰਦੀ ਨਾ ਪੈਸੇ ਸੰਭਾਲੋ ਪੈਸੇ ਸੰਭਾਲੋ ਬੱਚਿਆਂ ਦੇ ਕੰਮ ਆਉਣੇ ਆ ਉਹ ਗਾਲ ਤੇ ਦੀਦੀ ਬਿਲਕੁਲ ਠੀਕ ਕਰਦੇ ਆ ਤੇ ਪਰ ਹੁਣ ਮੰਮੀ ਜਿਹੜਾ ਖਰਚਾ ਕਰਨਾ ਤੇ ਫਿਰ ਮੈਨੂੰ ਤੁਸੀਂ ਦੱਸੋ ਕਿ ਮੈਂ ਉੱਥੇ ਕਿਵੇਂ ਰੋਣਾ ਨਹੀਂ ਹੋਣਾ ਜਿਹੜੀ ਲੋੜਵੰਤ ਚੀਜ਼ ਹੋ ਤੇ ਪੁੱਤ ਜ਼ਰੂਰੀ ਲਿਉਣੀ ਪੈਣੀ ਆ ਉਹ ਥਾੜੇ ਕਹਿਣਾ ਪੈਸੇ ਰੱਖੀਏ ਕੁੱਟ ਕੇ ਪੈਸੇ ਰੱਖੀਏ ਕੁੱਟ ਕੇ ਜਿਹੜੀ ਲੋੜ ਹੈ ਉਹ ਤੇ ਲਿਉਣੀ ਆ ਕਉ ਜੂ ਤਾਂ ਫਾਲਤੂ ਖਰਚਾ ਤੇ ਨਾ ਤੇ ਕਰਦੇ ਪਏ ਸਗੋਂ ਮੈਂ ਮਮੀ ਸਕੂਲੇ ਵੀ 6 ਮਹੀਨਿਆਂ ਦੀ ਪੂਰੀ ਫੀਸ ਦੇ ਦਿੱਤੀ ਮੈਂ ਕਹਾ ਇਹ ਥੋੜੀ ਟੈਨਸ਼ਨ ਲੱਥੇਗੀ ਚਲੋ ਵੀ ਚੰਗਾ ਸਗੋਂ ਹਾਂਜੀ ਮੈਂ ਕੱਟੀ ਫੀਸ ਦੇ ਐ ਉੱਥੇ ਮੈਂ ਕਹਾ ਚਲ ਇੱਕ ਪਸਰ ਟੈਨਸ਼ਨ ਤੇ ਲੱਥੇ ਨਹੀਂ ਤੇ ਰੋਜ਼ ਆਵੇ ਹਰ ਮਹੀਨੇ ਫੀਸ ਦੋ ਫੀਸ ਦੋ ਮੈਂ ਕੱਟੀ ਦੇ ਐ 6 ਮਹੀਨਿਆਂ ਦੀ ਚਲ ਫਿਰ ਮੈਂ ਨਾ ਮੀਨੂ ਨੂੰ ਕਹਾਂ ਚਾ ਉੱਪਰ ਹੀ ਦੇ ਜਾ ਕੋਈ ਨਹੀਂ ਪੀ ਲੈਣਾ ਤੇ ਤੂੰ ਇਹਨਾਂ ਨੂੰ ਸੂਟ ਬਾਰੇ ਕੋਈ ਗੱਲ ਨਾ ਕਰਿਓ ਨਹੀਂ ਨਾ ਮੈਂ ਮੀਨੂ ਨਾ ਕਰਨੀ ਪਤਾ ਕਿ ਮੈਂ ਮਾਂ ਮਾਂ ਦਾ ਮੂਡ ਸਹੀ ਕੀਤਾ ਵਾ ਅੱਛਾ ਤੇ ਇਹ ਨਾ ਨਾ ਹੋਵੇ ਫੇਰ ਮੂਡ ਖਰਾਬ ਹੋ ਜਾਏ ਤੇ ਗੱਲ ਗੱਲ ਫੇਰ ਕਲੇਸ਼ ਵਾਲ ਪੈ ਜਾਏ ਐਡਾ ਸੋਹਣਾ ਸਾਡਾ ਘਰ ਚੱਲਣ ਦਿਆ ਉਹ ਕਹੇ ਗੁੱਸਾ ਚੜਿਆ ਹੋਰ ਚੱਲ ਜੇ ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਤੇ ਇਹ ਨਾ ਹੋਵੇ ਕੀ ਘਰ ਚ ਕੱਚ-ਕੀਚੀ